ਜਿਹੜਾ ਬਈਆਂ ਵਾਲਾ ਕੰਮ ਕੀਤਾ ਨਾ, ਇਹ ਬਹੁਤ ਵਧੀਆ ਕੀਤਾ।
ਹਾਂ, ਬਹੁਤ ਚੰਗਾ ਕੀਤਾ ਇਹ ਤਾਂ।
ਇਹ ਤੇ ਓਕੇ ਰਿਪੋਰਟ ਆ।
ਖੱਡੇ ਪਤਾ ਨਹੀਂ ਕਿੰਨੇ ਆ।
ਪਹਿਲਾਂ ਤੇ ਆਪਣੇ ਸੜੀ ਜੀ ਜ਼ਬਾਨ ਚੋਂ ਸਤਿ ਸ੍ਰੀ ਅਕਾਲ ਕਹੋ।
ਹੈਂ?
ਆਪਣੀ ਸੜੀ ਫੂਕੀ ਜ਼ਬਾਨ ਚੋਂ ਸਤਿ ਸ੍ਰੀ ਅਕਾਲ ਕਹੋ।
ਅੱਛਾ।
ਰਾਮ ਰਾਮ ਸਭੇ ਬਾਈਆਂ ਤੇ। ਕਿਉਂ ਕਿਉਂ ਨਹੀਂ ਕਹਿਣਾ?
ਮੈਂ ਨਹੀਂ ਨਹੀਂ ਕਹਿਣਾ ਮੈਂ।
ਕੀ ਕਰ ਪ੍ਰੋਬਲਮ ਦੱਸ ਕੀ ਆ?
ਨਹੀਂ, ਮੈਂ ਉੱਦਾਂ ਹੀ ਨਹੀਂ ਕਹਿਣਾ। ਮੈਂ ਉੱਦਾਂ ਹੀ ਨਹੀਂ ਕਹਿਣਾ।
ਬਦਮਾਸ਼ੀ ਚੱਲ ਪੂਗੀ ਇੱਥੇ, ਗੋਲੀਆਂ ਚੱਲ ਪੈਣਗੀਆਂ, ਏਕੇ ਸੰਤਾਲੀਆਂ ਦੇ ਬਰਸਟ ਵੱਜਣਗੇ, ਏਕੇ ਸੰਤਾਲੀਆਂ ਦੇ ਬਰਸਟ ਵੱਜਣਗੇ, ਏਕੇ ਸੰਤਾਲੀਆਂ ਚੱਲਣਗੀਆਂ, ਰਾਫਲਾਂ ਚੱਲ ਪੈਣਗੀਆਂ ਦੋਵਾਂ ਮਿੰਟ
ਮੈਂ ਕਿਹਾ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਵਾਹਿਗੁਰੂ ਵਾਹਿਗੁਰੂ ਬਸ। ਚੱਲ ਪੈਣ, ਚੱਲ ਜਾਣ, ਜਿੰਨੀਆਂ ਮਰਜ਼ੀ ਚੱਲ ਜਾਣ, ਮੈਂ ਵਾਹਿਗੁਰੂ ਕਹਿਣਾ। ਮੈਂ ਨਹੀਂ।
ਚੱਲ ਪੈਣ ਫੇ।
ਚੱਲ ਜਾਣ, ਚੱਲ ਜਾਣ, ਚੱਲ ਜਾਣ, ਚੱਲ ਜਾਣ, ਚੱਲ ਜਾਣ, ਚੱਲ ਜਾਣ, ਚੱਲ ਜਾਣ।
ਠਾ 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 ਠਾ। ਪਤਾ ਨਾ ਤੈਨੂੰ ਮੇਰਾ ਫੇ।
ਮੇਰਾ ਵੀ ਪਤਾ ਤੈਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ। ਆਖੇ ਲੱਗ ਜਾ, ਆਖੇ ਲੱਗ ਜਾ।
ਜਿਹੜੇ ਨਵੇਂ ਸੂਟ ਪਾ ਕੇ ਐਕਸ਼ਨ ਜੇ ਮਾਰਨ ਨਹੀਂ ਹੈ ਨਾ, ਇਹ ਕਿੱਥੋਂ ਸਵਾਇਆ ਸੂਟ?
ਨਹੀਂ, ਇਹ ਸੂਟ ਆਪਣੇ ਤੇਰੇ ਵਿਆਹ ਦਾ ਦੇਖ ਲੈ ਸਮਾਇਆ।
ਆ ਮੇਰੇ ਵਿਆਹ ਦਾ ਇੱਥੇ ਇਹ ਪਾਇਆ ਤੇ ਅੱਜ ਹੀ ਪਹਿਲੀ ਵਾਰੀ ਪਾਇਆ ਏ।
ਹਾਂ, ਸੱਚੀ। ਨਹੀਂ ਪਾਇਆ, ਪਾਇਆ ਹੀ ਨਹੀਂ ਆਪਾਂ ਵੀ ਇੱਕ ਦੋ ਵਾਰ ਪਾਏ ਉੱਦਾਂ।
ਹਾਂ,
ਜਿੱਦਣ ਤੇਰੇ ਅਹ, ਸਾਲੇ ਦਾ ਸੀ ਨਾ ਸ਼ਗਨ, ਉਦਣ ਵੀ ਪਾਇਆ ਸੀ ਉੱਥੇ ਮੈਂ।
ਹਾਂਜੀ, ਇਹ ਮੇਰੇ ਵਿਆਹ ਦਾ ਸੂਟ ਆ। ਹੈ, ਮੇਰੇ ਵਿਆਹ ਤੇ ਪਾਇਆ ਸੀ?
ਹਾਂ, ਤੇਰੇ ਪਾਇਆ ਸੀ।
ਨਹੀਂ, ਮੇਰੇ ਵਿਆਹ ਤੇ ਪਾਇਆ ਕਿ
ਦੋ ਸਮਾਏ ਸੀ ਇੱਦਾਂ ਦੇ, ਇੱਕ ਹੋਰ ਖਰੇ ਕਿਹੜਾ ਪੀਲਾ ਜਿਹਾ ਸਮਾਇਆ ਸੀ।
ਤੂੰ ਮੇਰੇ ਵਿਆਹ ਤੇ ਨੱਚੀ ਸੀ ਬੀਬੀ ਮਾੜਾ ਮੋਟਾ?
ਬਥੇਰਾ।
ਹੈਂ, ਉਹਦੇ ਤੇ ਤੂੰ ਲੱਤ ਬਾਂਹ ਤੇਰੀ ਠੀਕ ਸੀਗੀ, ਉਹਦੇ ਤੇਰੀ ਟਾਂਗ ਠੀਕ ਸੀਗੀ ਹਨਾ?
ਹੋਰ। ਮੈਂ ਠੀਕ ਸੀਗਾ ਉਦੋਂ ਮੈਂ। ਉਹ ਬਹੁਤ ਠੀਕ ਠਾਕ ਸੀ ਬਥੇਰਾ।
ਪਾਈਆਂ ਸੀ ਪਹਿਲਾਂ ਮਾੜੀਆਂ ਜੀਆਂ?
ਬਥੇਰੀਆਂ।
ਹੈਂ, ਕਿੰਨਾ ਕਿੰਨੇ ਕਿੰਨੇ ਕੁ ਠੁਮਕੇ ਮਾਰੇ ਸੀ ਮੇਰੇ ਵਿਆਹ ਤੇ?
ਹੋਰ। ਫਿਰ ਬੜਾ ਬੜਾ ਹੋਰ ਹੀ ਵਿੱਚ ਪੰਗੇ ਪੈ ਗਏ ਸੀ ਕਿੰਨੇ।
ਚਾਅ ਸੀਗਾ ਤੈਨੂੰ ਮੇਰੇ ਵਿਆਹ ਦਾ? ਤੈਨੂੰ ਮੇਰੇ ਵਿਆਹ ਦਾ ਚਾਅ ਕਿੰਨਾ ਕੁ ਸੀਗਾ?
ਬਥੇਰਾ ਸੀਗਾ। ਹੈਂ।
ਮੈਨੂੰ ਨਹੀਂ ਲੱਗਦਾ ਵੀ ਹੋਊਗਾ ਤੈਨੂੰ ਮੇਰੇ ਵਿਆਹ ਦਾ ਚਾਅ।
ਨਾ, ਚਾਅ ਤੋਂ ਬਗੈਰ ਹੀ ਤੈਨੂੰ ਤਾਂ ਲਿਆਂਦਾ।
ਨਹੀਂ ਸੀਗਾ ਤੈਨੂੰ ਕਿੱਥੇ ਮੇਰੇ ਵਿਆਹ ਦਾ ਚਾਅ ਸੀਗਾ? ਉਹ ਤੂੰ ਤੇ ਸ਼ੁਰੂ ਤੋਂ ਮੇਰੇ ਨੂੰ ਦੇਖ ਕੇ ਸੜਦੀ ਰਹੀ ਆ।
ਓ ਜਾ ਗਾ ਦਫਾ ਹੋਣਿਆ। ਹੈਂ, ਤੇਰੇ ਬਿਨਾਂ ਮੈਂ ਬਾਕੀ ਨਹੀਂ ਮੈਂ ਪੁੱਛਦੀ ਤਾਂ ਮੈਨੂੰ ਮੈਂ ਅੱਜ ਵੀ ਅੱਜ ਮੈਂ ਪੁੱਛਿਆ ਨਹੀਂ, ਮੈਂ ਕੀ ਪੁੱਛਣਾ ਉਹਦਾ ਕਿਹਾ ਖਰੇ ਮੈਂ ਮੈਂ ਉਹ ਤੇ ਗਿਆ।
ਮੰਮੀ ਮੈਨੂੰ ਕਹੇ ਆ, ਮੈਨੂੰ ਮੰਮੀ ਕਹਿੰਦੀ ਕਹਿੰਦੀ ਟਾਈਮ ਨਾਲ ਚੱਲ ਜਾ ਕਰ, ਨਹੀਂ ਤੈਨੇ ਤੇਰਾ ਸਿਰ ਖਾਈ ਜਾਣਾ ਕਰਨਾ, ਜਾਂ ਘੁੰਮ ਫਿਰ ਆਇਆ ਕਰ ਬਾਹਰ, ਐਦਾਂ ਕਹਿੰਦੀ। ਮੈਂ ਹੀ ਕਰਾਂ ਫੇਰ, ਮੇਰਾ ਨਹੀਂ ਦਿਲ ਕਰਦਾ ਫੇਰ ਘਰੇ ਬਹਿਣ ਨੂੰ।
ਬਹੁਤ ਸਿਰ ਖਾਨੀ, ਮੰਮੀ ਦਾ ਤਾਂ ਬਹੁਤਾ ਸਿਰ ਖਾਧਾ ਨਾ। ਹਾਂ।
ਉੱਚੀ ਨਾ ਬੋਲਿਆ ਕਰ,
ਆਹੋ ਚੀਰਾ ਮੰਮੀ ਦਾ ਸਿਰ ਖਾਧਾ।
ਨੱਕ 'ਚੋਂ ਚੂਹੇ ਕੱਢ ਦੂੰਗਾ ਤੇਰੇ।
ਚੂਹੇ ਤਾਂ ਅੱਗੇ ਬਥੇਰੇ ਨਿਕਲ ਡਏ ਆ।
ਉਹ ਗੱਲ ਸੁਣ, ਉਹ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ, ਮੈਂ ਤੇਰਾ ਗਲ ਘੁੱਟ ਦੇਣਾ।
ਆ ਪੈਸੇ ਲੈ ਜਾ ਤਾਂ ਮੈਨੂੰ ਮੈਂ ਉਹ ਮੈਂ ਨਹੀਂ, ਮੈਂ ਕਿਹਾ ਜਿੰਨਾ ਚਿਰ ਮੈਂ ਉਹਦੀ ਦਵਾਈ ਨਹੀਂ ਖਾਣੀ ਮੈਨੂੰ ਆਰਾਮ ਨਹੀਂ ਆਉਣਾ।
ਪੈਸੇ ਲੈ ਜਾ, ਡਾਕਟਰ ਦਵਾਈਆਂ, ਡਾਕਟਰ ਦਵਾਈਆਂ, ਇਹ ਡਾਕਟਰ ਨਹੀਂ। ਪਹਿਲਾਂ ਮੈਨੂੰ ਇੰਨਾ ਜਵਾਬ ਦੇ, ਇਹ ਦਵਾਈਆਂ ਕੀ ਤੇਰੇ ਇੱਕ ਫਰੂਟ ਆ ਜਿਹੜਾ ਤੂੰ ਦਵਾਈਆਂ ਦਵਾਈਆਂ, ਤੂੰ ਬੈੱਡ ਭਰਿਆ ਲੈਣਾ ਸੀ, ਇੰਨੀਆਂ ਮੈਡੀਕਲ ਸਟੋਰ ਤੇ ਦਵਾਈਆਂ ਨਹੀਂ ਜਿੰਨੀਆਂ ਤੇਰੇ ਬੈੱਡ ਦੇ ਵਿੱਚ ਆ।
ਨਹੀਂ। ਉਹ ਉਹ ਨਹੀਂ, ਮੇਰੀ ਗੱਲ ਤਾਂ ਸੁਣ, ਆ ਰੇਸ਼ੇ ਨੇ ਮੈਨੂੰ ਮਾਰ ਦਿੱਤਾ।
ਹਾਂ,
ਇਹ ਮੈਂ ਮੈਂ ਤੈਨੂੰ ਪੈਸੇ ਦੇਣੇ, ਮੈਂ ਜਿੰਨੇ ਚਿਰ ਮੈਂ ਡਾਕਟਰ ਦੀ ਦਵਾਈ ਨਹੀਂ ਖਾਣੀ
ਆ ਵੇਖ ਲਓ, ਹੁਣ ਕਹਿੰਦੀ ਦਵਾਈਆਂ ਲਿਆ ਕੇ ਦੇ ਮੈਨੂੰ।
ਉਹ ਐਵੇਂ ਹੀ ਬੀਬੀ
ਮੈਨੂੰ ਆਰਾਮ ਨਹੀਂ ਆਉਣਾ।
ਦੇਖਿਆ ਨੂੰ ਇਹ ਦੇਖਿਆ, ਏਡੀ ਵਹਿਮਣ ਆ ਇਹ।
ਗੱਲ ਸੁਣੋ, ਤੈਨੂੰ ਬੁਖਾਰ ਥੋੜਾ, ਉਹਨੇ ਬੁਖਾਰ ਦੀ ਦਵਾਈ ਦੇਣੀ।
ਉਹ ਨਹੀਂ ਬਾਬਾ, ਮੈਨੂੰ ਮੈਂ ਬਹੁਤ ਦੁਖੀ ਆ ਕਹਿੰਦੀ।
ਕਿਹੜੀ ਦੁਖੀ, ਕੀ ਗੱਲੋਂ ਦੁਖੀ ਆ?
ਬੁਖਾਰ ਹੈਗਾ ਤੈਨੂੰ?
ਨਹੀਂ, ਬੁਖਾਰ ਬਖੂਰ ਹੈ ਨਹੀਂ ਮੈਨੂੰ।
ਤੈਨੂੰ ਡੀ ਤੂੰ ਡੀਐਮਸੀ ਪਹੁੰਚੀ ਆ,
ਇਹੋ ਹੀ ਹਾਂ।
ਉਹ ਉਹ ਖਾਂਸੀ ਦੀ ਦਵਾਈ ਲਿਆ ਦੇਣੇ ਹੋਰ।
ਤੈਨੂੰ ਪਤਾ ਬਿਮਾਰ ਕੀ ਹੁੰਦੇ ਬੰਦੇ?
ਖੰਘ ਵੀ ਘੱਟ ਹੈ, ਆਹ ਜਿਹੜਾ ਦਿਮਾਗ
ਜੀ ਕੀ ਆ ਤੈਨੂੰ, ਕੀ ਆ ਤੈਨੂੰ ਦੱਸ ਕੀ ਆ,
ਜੇ ਖੰਘ ਵੀ ਘੱਟ ਆ ਤਾਂ ਹੋਰ ਕੀ
ਆ ਅੰਦਰੋਂ ਨਿਕਲਦਾ ਜਿਹੜਾ।
ਕੀ ਆ ਤੈਨੂੰ?
ਆ?
ਖੰਘ ਵੀ ਘਟ ਗਈ ਆ, ਹੁਣ ਕੀ ਆ?
ਤੇ ਹੋਰ ਕੀ? ਨਹੀਂ, ਹੁਣ ਕੀ ਪ੍ਰੋਬਲਮ
ਤੇ ਹੁਣ ਮੈਂ ਕੀ ਦੱਸਾਂ ਤੁਹਾਨੂੰ,
ਕੀ ਪ੍ਰੋ ਦੱਸ, ਪ੍ਰੋਬਲਮ ਦੱਸ ਕੀ ਆ?
ਆ ਤੁਹਾਡੇ ਸਾਹਮਣੇ ਕਰਦੀ ਆ, ਫਸੇ ਨਿਕਲਦੇ ਨਹੀਂ
ਉਹ ਕੀ
ਆ?
ਅੰਦਰੋਂ।
ਲੈ
ਕੀ ਨਹੀਂ ਫਸਿਆ ਨਿਕਲਦਾ? ਕੀ ਫਸੇ? ਨਟ ਬੋਲਟ ਫਸੇ ਕੋਈ?
ਗਲ ਦੇ ਵਿੱਚ
ਆਹੋ।
ਕਿਉਂ ਤੂੰ ਦੁਖੀ ਕੀਤਾ ਆ? ਕਿਹੜੇ ਡਾਕਟਰ ਦੀ ਦਵਾਈ ਖਾਣੀ ਤੂੰ?
ਇਸੇ ਡਾਕਟਰ ਦੋ ਭਾਵਾਂ ਖਰਾ ਭਾਵੇਂ ਦੋ ਖੁਰਾਕਾਂ ਲਿਆ ਦੇ।
ਕਿਹੜੇ ਏਸਾ ਡਾਕਟਰ? ਉਹ ਕਿਹੜਾ?
ਉਹ ਇਹੋ ਤੂਰਾਂ ਵਾਲਾ।
ਅੱਛਾ, ਇਹਦੀ ਦਵਾਈ ਖਾਣੀ ਤੂੰ?
ਹਾਂ, ਇਹ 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 ਨਹੀਂ, ਫਿਰ ਨਹੀਂ ਬੋਲਦੀ।
ਫੇਰ ਤਾਂ ਨਹੀਂ ਬੋਲੇਗੀ? ਫੇਰ ਤਾਂ ਨਹੀਂ ਕੋਈ ਕਹੇਂਗੀ ਕਿ ਮੈਂ ਇਹਨੂੰ ਆਹ ਹੋਣ ਦਿਆ, ਮੈਨੂੰ ਉਹ ਹੁੰਦਾ, ਕਹੇਂਗੀ?
ਨਹੀਂ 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 ਕਹਿੰਦੀ।
ਪੱਕਾ ਵਾਦਾ ਆ?
ਹਾਂ, ਉਹਨੂੰ ਕਹੀ ਵੀ ਰੇਸ਼ਾ ਆਇਆ, ਰੇਸ਼ਾ ਜਿੱਦਾਂ ਦਿਮਾਗ ਤੋਂ ਡਿੱਗਦਾ ਨੀ ਜਿੱਦਾਂ।
ਬੜਾ ਦੁਖੀ ਕੀਤਾ।
ਚੜ੍ਹ ਜਾਣਾ ਤੈਨੂੰ ਮੈਂ ਕੀ ਦੱਸਾਂ।
ਲੱਤਾਂ ਦੀ ਨੀ ਕੋਈ ਗੱਲ ਵੀ।
ਉਹਨੂੰ ਵੀ ਗੁੱਸਾ ਚੜਨ ਲੱਗ ਪਿਆ ਤੇਰੇ ਤੇ ਹੁਣ। ਆ ਗਈ ਸੂਟ ਸਾਟ ਪਾ ਕੇ।
ਕੋਈ ਰੱਬ ਦਾ ਸ਼ੁਕਰ ਕਰਨਾ ਆਉਂਦਾ।
ਉਹ ਬਾਬਾ ਹੈ ਰੇਸ਼ੇ ਦਾ ਹੀ ਆ ਉਹ।
ਅੱਗ ਲੱਗ ਗਈ ਰੇਸ਼ਾ, ਰੋਟੀ ਵੀ ਨੀ ਖਾਣ ਦੇਣੀ, ਜਦੋਂ ਰੋਟੀ ਖਾਓ ਉਦੋਂ ਰੇਸ਼ਾ ਰੇਸ਼ਾ।
ਖਾਓ ਖਾਓ, ਮੈਂ ਤਾਂ ਕਦੋਂ ਕਹਿੰਦੀ ਕਿ ਨਾ ਖਾਓ, ਮੈਂ ਕਿਹੜਾ ਕਿਹਾ।
ਹੁਣ ਤਾਂ ਬੀਬੀ ਮੇਰੀ ਗੱਲ ਸੁਣ, ਹੁਣ ਤਾਂ ਡੈਡੀ ਵੀ ਭੱਜਣ ਲੱਗ ਪਿਆ, ਕਹਿੰਦਾ ਮੈਨੂੰ ਕਿੰਨੀਆਂ ਕੁ ਦਵਾਈਆਂ ਲਿਆ ਕੇ ਦੇਵਾਂ।
ਉਹ ਕੁਰਸੀ ਤੇ ਮੈਂ ਥੱਕ ਗਈ ਐ, ਸੇਵਾ ਹੀ ਕਰਦੀ ਗਈ, ਚੜ੍ਹਦੀ ਪੰਜਾਹ ਪੌੜੀ ਚੜ੍ਹਨਾ।
ਹੁਣ ਕੀ ਲਿਆਂਦਾ ਇਹਦੇ ਲਈ?
ਅੱਛਾ, ਫਿਰ ਗੰਦੀਆਂ ਦਾ ਆਰਡਰ ਕੀਤਾ ਸੀ, ਆ ਗਈਆਂ।
ਚੱਲ ਮੈਂ ਨੀ ਭਰਾਵਾ ਬੋਲਦੀ, ਜੋ ਹੁੰਦਾ ਹੋਣ ਦੋ, ਕੋਈ ਗੱਲ ਨੀ।
ਬੰਦ ਬੰਦ ਕਰ।
ਕਿਆ ਬਾਤ ਹੈ ਨਹੀਂ।
ਅਮਰ ਆ ਪਜਾਮਾ ਤੇਰਾ ਪੱਟ ਆ ਕਰ।
ਉਹ ਬੁਖਾਰ ਬਖੂਰ ਹੈ ਨੀ ਮੈਨੂੰ, ਮੈਂ ਕਹਿੰਦੀ ਮੈਨੂੰ ਬੁਖਾਰ ਹੈ?
ਮੈਂ ਇੱਧਰ ਹੀ ਆ।
ਮੈਂ ਕਦੋਂ ਕਹਿੰਦੀ ਮੇਰਾ
ਪਾੜ ਪਾੜ,
ਪਾੜੋ ਪਾੜ ਦੋ।
ਗੱਲ ਸੁਣੋ,
ਜਿੰਨਾ ਦੁਖੀ ਕੀਤਾ ਨਾ ਸਿਰ ਪਾੜ ਹੀ ਦੇਣਾ ਮੈਂ।
ਗੱਲ ਸੁਣੋ,
ਮੈਂ ਕਹਿੰਦੀ ਚੁੱਕ ਕੇ ਸੜਕ ਤੇ ਮਾਰੋ ਮੈਨੂੰ।
ਜਾਂ ਟੇਪ ਲਿਆ ਦੋ, ਲਾ ਦੋ।
ਆਹੋ ਬੀਬੀ, ਤੇਰੇ ਕੰਨਾਂ ਨੂੰ ਹੈ।
ਅੱਛਾ, ਆਈ ਸਿੱਧੀ ਲਾ ਦੋ ਮੂੰਹ।
ਲਾਉਣੀ ਪੈਣੀ ਹੈ ਮੈਂ, ਉਹਦੇ ਸਿੱਕੇ ਲਾਉਂਦੇ ਹੁੰਦੇ ਸੀ ਨਾ ਉਹ।
ਛਿੱਕਲੀ ਛਿੱਕਲੀ ਹੁੰਦੀ।
ਮੈਂ ਕਿਹਾ ਕਮੈਂਟਾਂ 'ਚ ਲੋਕੀ ਕਹਿੰਦੇ ਬੁੱਢੀ ਬੜੀ ਚੰਗੀ ਤੁਹਾਡੀ। ਮੈਂ ਕਿਹਾ ਹੁਣ ਤੁਹਾਨੂੰ ਕੀ ਦੱਸੀਏ ਵੀ ਕਿਦਾਂ ਦੀ ਆ।
ਅਮਰ ਤਾਂ ਸਵੇਰੇ ਮੈਨੂੰ ਆਰਡਰ ਕੀਤਾ ਸੀ, ਮੈਨੂੰ ਸ਼ਕਰਕੰਦੀਆਂ ਚਾਹੀਦੀਆਂ ਆ।
ਗਰਮ ਹੈ।
ਉਹ ਪਤਾ ਨਹੀਂ ਕਿੱਥੋਂ ਡੈਡੀ ਤੇਰਾ ਲੱਭ ਕੇ ਲਿਆਇਆ ਹੁਣ।
ਅੱਛਾ,
ਹੁਣ ਕਹਿੰਦੀ ਨਹੀਂ ਖਾਣੀਆਂ।
ਤਾਂ ਹੁਣ ਕਹਿ ਤਾ ਖਾਣੀਆਂ, ਤਾਂ ਫਿਰ ਮੈਂ ਹੁਣ ਇਲਾਜ ਕੀ ਕਰਾਂ?
ਮੈਂ ਕਿਹਾ ਸੀ ਨਾ ਖਾਣੀਆਂ, ਮੈਂ ਕਿਹਾ ਸੀ।
ਮੁੱਕਰੀ ਦਾ ਨਹੀਂ ਹੁੰਦਾ, ਮੈਂ ਦੱਸਾਂ।
ਇਹ ਕਹਿੰਦੀ ਬੀਬੀ ਨੇ ਕਿਹਾ ਵੀ ਸ਼ੱਕਰਕੰਦੀਆਂ ਖਾਣੀਆਂ ਹੈ ਬੀਬੀ।
ਇੰਨਾ ਝੂਠ, ਇੰਨਾ ਝੂਠ ਕਿਤੇ। ਆ ਆ
ਕਿਹਾ ਮੈਂ ਜਾ ਜਾ ਕਿਹਾ ਲਾ ਲਓ ਜ਼ੋਰ ਜਿਹੜਾ ਲਾਉਣਾ, ਮੈਨੂੰ ਸਤਾਓ ਹੈ ਨਾ, ਮੈਂ ਨਹੀਂ ਮੈਂ
ਆ ਉਮਰ ਝੂਠ ਬੋਲਣ ਦੀ।
ਛਾਲ ਮਾਰ।
ਸਾਲ ਬਾਅਦ ਨਹੀਂ, ਮੈਂ ਕੋਠੇ ਤੋਂ ਮੈਂ ਬਹੁਤ ਦੁਖੀ ਪਿਆ।
ਮਾਰ ਤੇ ਸਹੀ ਕਿਤੇ ਮੇਰੀ ਵੀ ਜਾਨ ਸੌਖੀ। ਜਿੰਨਾ ਕੁ ਔਖਿਆ,
ਤੇਰੀ ਜਾਨ ਬਹੁਤ ਫਸੀ ਆ,
ਆਹੋ, ਇਹਦੀ ਦੇ।
ਜਿੰਨਾ ਮੈਨੂੰ
ਜਿਹੜੀ ਤੇਰੀ ਜਾਨ
ਇਹ
ਔਖਿਆ ਕੀਤਾ ਨਾ, ਮੈਂ
ਫਸੀ ਹੈ ਨਾ।
ਡੈਡੀ ਨੂੰ ਬਹੁਤ ਸਿਖਾਉਂਦੀ ਬੀਬੀ ਤੇਰੇ ਬਾਰੇ, ਬਹੁਤ ਜ਼ਿਆਦਾ।
ਕਿਹਾ ਕਿਤੇ ਸੌਖੀ ਹੋ ਜਾ।
ਸਤਾਉਂਦੀ ਤਾਂ ਮੈਨੂੰ ਨਹੀਂ ਕਿਸੇ ਦਾ ਡਰ ਡਰ ਕੋਈ ਵੀ, ਮੈਂ ਨਹੀਂ ਕਿਸੇ ਤੋਂ ਡਰਦੀ, ਡੈਡੀ ਡੂਡੀ ਕੋਈ ਨਹੀਂ ਮੇਰੇ
ਹੁਣ ਪਤਾ ਕੀ ਕਹਿੰਦੀ ਥੱਲੇ?
ਇੱਕ ਨਹੀਂ ਖਾਈ ਤੇ ਜਾ।
ਡਰ।
ਕਹਿੰਦੀ ਇਹਨੂੰ ਤੇ ਕੀ ਕੀ ਲਿਆ ਕੇ ਦੇਵਾਂ, ਕਦੀ ਤੇਲ ਲਿਆ ਕੇ, ਇਦਾਂ ਡੈਡੀ ਨੂੰ ਕਹਿੰਦੇ।
ਜਾਨ ਮੇਰੀ ਖਾਲੀ ਰੱਜ।
ਤੇਲ ਖਾਦਾ ਸਿਰ ਦਾ ਫੁੱਕਿਆ ਤਾਂ ਤੇਲ ਲਾਉਣਾ ਨਹੀਂ ਮੈਂ ਕੱਲ੍ਹ ਦਾ ਲਾਤੇ ਆ।
ਡੈਡੀ ਵੀ ਹੁਣ ਤੇਰੀ ਗੱਲ ਨਹੀਂ ਨਾ ਬਹੁਤੀ ਸੁਣਦਾ।
ਮੈਨੂੰ ਨਹਾਉਣ ਤੋਂ ਮੈਨੂੰ ਦੁਖੀ ਕਰਦੇ ਸਭ ਕਰਦੇ। ਅੱਜ ਪੰਜੀ ਛੇ ਦਿਨ ਦੇ ਕੱਪੜੇ ਲਾਹ ਲਾਉਣੇ ਨੇ।
ਪਰਸੋਂ ਨਹਾਤੀ ਨਾ ਮੈਂ, ਪਰਸੋਂ ਨਹਾਤੀ, ਚੇਤਾ ਹੀ, ਪਰਸੋਂ ਨਹਾਤੀ ਸੀ ਤਾਂ ਕਹਿੰਦੇ ਬੁਖਾਰ ਚੜਿਆ।
ਪਰਸੋਂ ਕਹਿੰਦਾ ਤੀ ਤੈਨੂੰ ਬੜਾ ਪਤਾ, ਅੱਜ ਪੰਜੀ ਦਿਨ ਲਾਏ ਕੱਪੜੇ।
ਇੱਕ ਮੇਰੀ ਗੱਲ ਸੁਣ ਲੈ ਕਾਕੇ, ਜਦੋਂ ਠੀਕ ਹੋਣਾ ਨਾ ਉਦੋਂ ਚਾਰ ਪੰਜ ਪੰਜ ਦਿਨ ਨਹੀਂ ਨਹਾਉਣਾ, ਜਿੱਦਾਂ ਦਾ
ਚੱਲ ਕੋਈ ਨਹੀਂ,
ਆ ਬੀਬੀ, ਮੈਂ ਕਿਹਾ ਅਜੇ ਠੀਕ ਆ, ਠੀਕ ਨਹੀਂ ਹੈਗੀ ਤਾਂ ਤੈਨੂੰ ਕਹੀਦਾ।
ਬੁਖਾਰ ਚੜਿਆ।
ਚੱਲ ਕੋਈ ਨਹੀਂ, ਆ ਸਿਰ ਬੜਾ
ਚੱਲ ਹੈਂ ਮੈਂ ਠੀਕ।
ਮੈਂ ਠੀਕ ਆ, ਮੈਂ ਠੀਕ ਆ, ਚੱਲ ਦਫਾ ਹੋ ਜਾਓ, ਠੀਕ ਠੀਕ ਆ ਮੈਂ।
ਮਰਨੇ ਕਿਉਂ ਪਈ ਆਂ?
ਮੇਰੇ ਸਿਰ ਨਾ ਖਾਓ, ਚਲੇ ਜਾਓ ਮੇਰੇ ਲਾਗੋਂ ਇੱਥੋਂ। ਹੈਂ, ਆ ਗਏ ਮੇਰੇ ਸਰਾਣੇ ਬਹਿ ਗਏ ਆਣ ਕੇ।
ਡੈਡੀ ਵੀ ਆ ਕੇ ਬਹਿ ਗਿਆ ਅੱਜ ਤੇ ਹੈ ਬੀਬੀ।
ਹੈ, ਸਿਰ ਖਾਣ ਲੱਗ ਪਿਆ।
ਨਾਲੇ ਪੰਗੇ ਕਰਾਂ ਤੇ ਨਾਲੇ ਫੇਰ।
ਇੱਕ ਨਹੀਂ, ਦੋ ਨਹੀਂ, ਤਿੰਨ ਜਾਣੇ ਸਰਾਣੇ ਬਹਿ ਗਏ ਆ।
ਡੈਡੀ ਵੀ ਤੁਹਾਡੇ ਨਾਲ ਦਾ, ਡੈਡੀ ਕਿਹੜਾ ਮੇਰੇ ਨਾਲ ਦਾ ਹੈ?
ਨਹੀਂ, ਮੈਂ ਕਿਹਾ ਤਿੰਨ ਜਾਣੇ ਸਰਾਣੇ ਬਹਿ ਗਏ ਆਣ ਕੇ, ਇੱਕ ਨਹੀਂ, ਦੋ ਨਹੀਂ, ਤਿੰਨ ਜਾਣੇ।
ਤੂੰ ਆਪੇ ਕਹਿੰਦੀ ਮੇਰਾ ਪੁੱਤ ਬੜਾ ਚੰਗਾ। ਹਾਂ ਯਾਰ, ਇਦਾਂ ਨਹੀਂ।
ਆਹ ਉਹੀ ਤਾਂ ਗੱਲ ਹੈ, ਮੈਨੂੰ ਸਤਾਉਣ ਆ ਗਏ।
ਹੁਣ ਇਹਦਾ ਮਤਲਬ ਅਸੀਂ ਤੂੰ ਘੜੀ ਬਹਿ ਨਹੀਂ ਸਕਦੇ ਆਣ ਕੇ।
ਨਹੀਂ, ਮੈਂ ਇਹਨੂੰ ਮੈਂ ਇਹਨੂੰ ਕਹਿੰਦਾ ਅਮਰਤ ਨੂੰ ਵੀ ਡਾਕਟਰ ਕੋਲ ਲਿਆ ਦੇ ਦੋ ਖੁਰਾਕਾਂ ਤਿੰਨ।
ਮੈਂ ਕਹਿੰਦਾ ਡਾਕਟਰ ਇੱਥੇ
ਡਾਕਟਰ
ਮੈਂ ਕਿਹਾ ਮੈਂ ਜਿੰਦੇ ਦੀ ਕਤੂਰਾਂ ਵਾਲੇ ਡਾਕਟਰ ਦੀ ਦਵਾਈ ਖਾਣੀ ਨਹੀਂ, ਮੈਨੂੰ
ਪੱਕਾ ਰੱਖ ਲਈ ਇੱਕ।
ਟੂਰਾਂ ਵਾਲੇ ਡਾਕਟਰ ਦੀ ਦਵਾਈ ਨਹੀਂ ਜਿੰਨਾ ਚਿਰ ਖਾਣੀ, ਉਹਨਾਂ ਚਿਰ ਠੀਕ ਨਹੀਂ ਹੋਣਾ।
ਆਰਾਮ ਨਹੀਂ ਆਉਣਾ ਜੇ, ਮੈਨੂੰ ਆਰਾਮ
ਉਹ ਡਾਕਟਰ ਨਾਲ ਕੀ ਪਿਆਰ ਆ?
ਇਹ ਫੈਮਿਲੀ ਡਾਕਟਰ ਆ ਨਾ ਉਹ,
ਪਿਆਰ ਪੂਰ ਹੈ ਨੀ ਗਾ, ਉਹਨੂੰ ਪਤਾ ਮੇਰਾ।
ਹਾਂ,
ਉਹ ਸਿਆਣਾ ਬਹੁਤ ਡਾਕਟਰ।
ਉਹਨੂੰ ਪਤਾ ਮੇਰਾ।
ਫੈਮਿਲੀ ਡਾਕਟਰ ਆ ਉਹ।
ਕੀ ਕਿਹੜੀ ਦਵਾਈ ਦੇਣੀ ਉਹਨੇ ਤੈਨੂੰ?
ਇਹੋ ਜਿਹੀ ਆ ਰੇਸ਼ੇ ਆ ਆ ਰੇ- ਰੇਸ਼ਾ ਪਾਣੀ ਵਗਦਾ, ਰੇਸ਼ਾ ਵਗਦਾ ਵਾ।
ਕੀ ਮਤਲਬ ਉਹਨੂੰ ਮੈਂ ਕੀ ਕਹਿਣਾ ਜਾ ਕੇ?
ਆ ਆ ਗੱਲ ਸੁਣੋ, ਆ ਤੁਹਾਡਾ ਪਾਣੀ ਇੰਨਾ ਚੋਂ
ਨਹੀਂ, ਉਹਨੂੰ ਮੈਂ ਕੀ ਕਹੂੰਗਾ ਜਾ ਕੇ ਕੀ ਕੀ ਪ੍ਰੋਬਲਮ ਆ ਮੇਰੀ ਬੀਬੀ ਨੂੰ, ਕੀ ਕਹਿਣਾ ਉਹਨੂੰ ਜਾ?
ਨਹੀਂ ਕਹਿਣਾ, ਰਾ ਦਫਾ ਹੋ ਜਾ।
ਲੈ ਫੇਰ ਜਾਊਂਗਾ,
ਹਾਂ, ਨਹੀਂ ਜਾਣਾ, ਰਹਿਣ ਦੇ, ਰਹਿਣ ਦੇ, ਨਹੀਂ ਨਹੀਂ ਜਾਣਾ, ਨਹੀਂ ਜਾਣਾ।
ਫੇਰ ਹੀ ਦੱਸੂਗਾ ਜੇ। ਨਹੀਂ, ਮੈਂ ਜਾਣਾ ਆ। ਨਹੀਂ, ਮੈਂ ਕਹੂੰਗਾ ਉਹਨੂੰ, ਮੈਂ ਕਹੂੰਗਾ ਕਿ ਮਤਲਬ ਮੇਰੀ ਬੀਬੀ ਠੀਕ ਨਹੀਂ ਹੈਗੀ, ਉਹ ਕਹਿੰਦੀ ਤੇਰੀ ਦਵਾਈ ਖਾਊਂਗਾ ਤੇ ਫੇਰ ਮੈਨੂੰ ਚੈਨ ਆਉਣਾ। ਏਦਾਂ ਕਵਾਂ ਜਾ ਕੇ?
ਉਧਰ ਨੂੰ।
ਨਹੀਂ, ਕੋਈ ਦਵਾਈ ਦਾ ਨਾਂ ਤੇ ਦੱਸ ਕਿਹੜੀ ਆ।
ਮੈਂ ਦਵਾਈ ਲਿਖੀ ਆ। ਹਾਂ, ਆਉਣ ਲੱਗੇ ਮੈਨੂੰ
ਫੇ ਆਪੇ ਤੇ ਕਹਿਣ ਨਹੀਂ ਉਹਨੂੰ ਕਿ- ਤੂੰ ਆਪੇ ਕਹਿੰਦੀ ਉਹਨੂੰ ਦੱਸਦੀ ਜਾ ਕੇ, ਉਹਨੇ ਆਪੇ ਸਮਝ ਜਾਣਾ। ਕੀ ਕਵਾਂ ਉਹਨੂੰ ਜਾ ਕੇ? ਜ਼ੁਕਾਮ ਆ ਉਹਨੂੰ?
ਤੁਹਾਡੇ ਸਾਹਮਣੇ ਤਾਂ ਮੈਂ ਮੈਨੂੰ ਜਦੋਂ ਮੈਂ ਇੰਨਾ ਨੱਕ ਮੈਂ ਕਦੀ ਸਿਣਕਿਆ ਹੀ ਨੱਕ ਹੁਣ ਕੀ ਕੀ
ਕੱਲ ਦੇਖ ਲਾ ਵੀ ਮਾਤਾ, ਉਹ ਉਦਾਂ ਤੇ
ਬੀਬੀ,
ਮੈਂ।
ਉਦਾਂ
ਬੀਬੀ,
ਹੂੰ, ਇਹ ਤਾਂ ਸਹੀ ਗੱਲ ਆ ਨਾ
ਸਾਰੇ
ਬੀਬੀ, ਬੀਬੀ,
ਐ ਨਹੀਂ
ਉਦਾਂ ਸਾਰੇ
ਪੰਜ ਕੁ ਦਿਨ ਹੋ ਗਏ, ਬੜਾ ਪਿਆਰ ਆ ਇਹਨਾਂ ਦਾ ਆਪਸ ਵਿੱਚ, ਲੜੇ ਨਹੀਂ
ਉਹ ਚੰਗਾ ਹੋ ਗਿਆ ਭਰਾਵਾ, ਮੈਂ ਬੜੀ ਖੁਸ਼ ਆ, ਮੈਂ
ਆ ਚਮਚੇ ਫੜੇ ਨਹੀਂ।
ਹੈ।
ਬਹੁਤ ਹੀ ਖੁਸ਼ ਆ, ਮੈਂ ਇੰਨੀ ਖੁਸ਼ ਆ ਨਾ ਜਿੰਨੀ ਕਹਿਣ ਦੀ ਗੱਲ ਨਹੀਂ।
ਉਦਾਂ ਤੇ ਮੇਰੀ ਗੱਲ ਸੁਣ,
ਮੈਂ ਕਹਿੰਦੀ ਏਦਾਂ ਰਵੇ।
ਕਿੰਨੇ ਦਿਨ ਹੋ ਗਏ ਅਸੀਂ ਕਹਿੰਦੇ ਆ ਵੀ
ਹਾਂ, ਕਿੰਨੇ ਦਿਨ ਹੋ ਗਏ, ਮੈਨੂੰ ਵੀ ਘਰ
ਉਹ ਵੀ ਕਹਿਣ ਦੀ ਕਿੰਨੇ ਦਿਨ ਹੋਏ ਲੜੇ ਨਹੀਂ।
ਮੈਂ ਨਾ ਮੈਂ ਮੈਂ ਦੂਣੀ ਹੋ ਜਾਵਾਂ, ਮੈਂ ਜੇ ਇੱਧਰ ਪੈਂਦਾ, ਮੈਨੂੰ ਨਹੀਂ ਪੈਂਦਾ ਹੈ, ਤੈਨੂੰ ਪਾ ਪੈਂਦਾ ਗਾਸ਼।
ਸੁੰਨਾ ਸੁੰਨਾ ਜਿਹਾ ਲੱਗਣ ਦਿਆ ਜਦਾਂ ਨਾ।
ਨਹੀਂ, ਉਹ ਲੈ ਲਾ।
ਦੇ ਲਾ, ਗੱਲ ਪੁੱਠੀ ਕਰ ਗਈ ਨਾ ਫੇਰ।
ਦੇਖ ਲੈ, ਇਹ ਬੜੀ ਤੈਨੂੰ ਕੀ ਪਤਾ ਕੀ ਆ ਇਹ ਇਹ ਬੜੀ ਚੀਜ਼ ਆ, ਐਵੇਂ ਨਾ ਸਮਝੀ ਇਹਨੂੰ ਤੂੰ।
ਆਪੇ ਮੂੰਹ ਨੇ ਆਪੇ ਮੂੰਹ ਕਹਿ ਦਿੱਤੀ, ਕਹਿੰਦੀ ਬੜੇ ਦਿਨ ਹੀ ਹੋਏ ਆ।
ਹੂੰ
ਬੀਬੀ, ਜਿਲੇ ਤੈਨੂੰ ਤੂੰ ਪੁੱਛਦੀ ਹੁੰਨੀ ਇਹਨੂੰ ਕੀ ਹਾਲ ਆ ਆਪਣੇ ਕੁਲਦੀਪ,
ਐ ਜੀ ਮੋਟੀ ਜਾਂਦੀ
ਕਦੇ ਪੁੱਛਿਆ ਹੀ ਨਹੀਂ ਨਾ, ਪੁੱਛਿਆ ਹੀ ਨਹੀਂ ਇਹਨੇ ਕਦੀ, ਪੁੱਛਿਆ ਹੀ ਨਹੀਂ
ਇਹਨੇ ਨਹੀਂ ਪੁੱਛ
ਆ ਆ ਪੁੱਛਦੀ ਨਹੀਂ ਆੜਾ ਹੁਣੇ ਆਰਡਰ ਕੀਤਾ ਸੀ ਸ਼ਕਰਕੰਦੀਆਂ ਦਾ, ਆ ਹੁਣੇ ਕੂਚਾ ਲਾਤੀਆਂ, ਫੇਰ ਕਿਹਾ ਤਾਂ ਮੈਂ ਖਾਣੀਆਂ ਨਹੀਂ।
ਕਦੀ। ਆ ਹੁਣ ਆ ਦੇ ਮੇਰੇ ਸੰਗ ਦੇ ਵਿੱਚ
ਮੈਂ ਉਹਦਾ ਕੀ ਕਰਾਂ, ਸੰਗੇ ਹੀ ਦੇਣੀਆਂ ਹੁਣ।
ਮੈਂ ਮੰਗਿਆ ਸੀ।
ਕਹਿੰਦੀ ਆ ਲੈ
ਕਿੱਦਾਂ ਮੂੰਹ ਕਰਦੀ ਆ ਵੇਖ ਲੈ, ਇੰਨਾ ਝੂਠ।
ਬੀਬੀ, ਮੈਂ ਨਾ ਮੈਂ ਮੈਂ-
ਧੱਕੇ ਨਾ ਖਲਾਈ,
ਰੋਣੀ ਹਟਦੀ।
ਕੀ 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 ਬੀਬੀ ਕੀ ਕਹਿੰਦਾ ਹੁੰਦਾ? ਕਿੱਦਾਂ ਕਿੱਦਾਂ ਇੱਕ ਵਾਰੀ ਫੇਰ ਦੱਸ।
ਬੋਲਦਾ ਮਾਂ ਦੇ ਮਗਰ ਲੱਗ ਕੇ ਬੋਲਦਾ, ਉਦਾਂ ਨਹੀਂ ਬੋਲਦਾ।
ਮੈਂ ਮਾਂ ਨੇ ਕਦੀ ਕਿਹਾ ਪੁੱਛਣਾ ਮਾਂ ਉਹਨੇ ਰਾਤੀ ਅੰਦਰ
ਮਾਂ ਦੇ ਪੁਆੜੇ ਪਾਏ ਸਾਰੇ, ਅੱਜ ਤੱਕ ਨਹੀਂ, ਅੱਜ ਤੱਕ ਨਹੀਂ ਠੀਕ ਹੁੰਦੇ ਆ
ਰਾਮ
ਤੇਰੇ ਵੱਲ ਦੀ ਗੱਲ ਕਰਦੀ, ਉਹਦੇ ਵੱਲ ਦੀ ਗੱਲ ਨਹੀਂ
ਖਾਣੀਆਂ ਵੀ ਨਹੀਂ।
ਰਾਮ ਦੀ ਏ।
ਕਿ ਉਹਨੂੰ ਮੈਂ ਝਟਕਦੀ ਆ ਤੇਰੇ ਵੱਲ ਦੀ।
ਹਾਂ, ਝਿੜਕਿਆ ਹੋਇਆ ਤੇ ਏਦਾਂ ਕਿਉਂ ਹੋਇਆ ਮੇਰੇ ਨਾਲ?
ਤੂੰ ਤੂੰ ਮੈਂ ਤੂੰ ਮੇਰੀ ਬਣੀ ਨਹੀਂ ਆ, ਨਹੀਂ ਬਣਨੀ, ਨਹੀਂ ਬਣੀ ਤੂੰ।
ਨਹੀਂ ਬਣਨਾ। ਆ ਖਾਣੀਆਂ ਕਿ ਜਾਂ ਸੁੱਟਾਂ? ਖਾਣੀਆਂ ਕਿ ਸੁੱਟਾਂ ਸ਼ਕਰਕੰਦੀਆਂ?
ਸਿਰ ਤੇ ਬੰਨ੍ਹਦੇ ਕਹਿੰਦੀ ਮੇਰੇ ਹੈਗੀਆਂ ਨੇ।
ਦੇਖ
ਲਿਆ ਖਾ ਲੈਣੀ
ਆਹ ਦੇਖ ਲਾ, ਆ ਹੁਣ ਜੀਭ ਲਮਕਣ ਨਹੀਂ ਲੱਗ ਪਈ ਆ।
ਦੇਖ ਕਿੱਦਾਂ
ਨਹੀਂ ਦੇ ਫਿਰ ਹੁਣ ਮੈਂ ਕੀ ਕਰਾਂ, ਮੈਂ
ਹਰ ਪਾਸੇ ਹੋ ਜਾਂਦੀ
ਦੋਨੇ ਪਾਸੇ ਹੋਏ
ਕਿੱਧਰ ਕਿੱਥੇ ਮਰ ਜਾਵਾਂ, ਮੈਂ ਕਿੱਥੇ ਮਰ ਜਾਵਾਂ ਮੈਂ? ਨਾ ਤੁਸੀਂ ਮੈਨੂੰ ਉੱਧਰ ਛੱਡ ਦੇ, ਨਾ ਇੱਧਰ ਛੱਡ ਦੇ, ਮੈਂ ਕੀ ਕਰਾਂ?
ਵੀ ਵੀ ਹਰ ਪਾਸੇ ਹੋ ਜਾਂਦੀ ਆ।
ਆ ਸਾਰੀਆਂ ਦੇ ਦੇ ਹੁਣ ਵਿੱਚ ਪਸੰਦ ਆ ਗਈ।
ਦੇ ਲਾ, ਡੱਕਰੇ ਉਹਨੇ ਇੱਕ ਦੋ ਖਾਣੇ ਆ ਸਮਝ।
ਇੱਕ ਦੋ ਡੱਕਰੇ ਖਾਊਂਗੀ, ਵੱਧ ਨਹੀਂ।
ਨਾ ਮੰਗਣੇ ਹੁਣੇ ਇੱਕ ਦੋ ਕਹਿ ਕੇ ਦੇਖੀ
ਨਹੀਂ,
ਨਾ ਨਹੀਂ,
ਪਲੇਟ ਭਰ ਕੇ ਖਾਣੀ ਆ।
ਲਓ ਜੀ,
ਉਹ ਨਹੀਂ ਬਾਬਾ,
ਕੋਈ ਨਹੀਂ,
ਸ਼ੱਕਰਕੰਦੀਆਂ ਚੱਲ ਰਹੀਆਂ ਜੀ।
ਇਹ ਵੀ ਇਹ ਇਹ ਇਹ
ਇੱਕ ਇੱਕ ਮੇਰੀ ਸੁਣੀ ਗੱਲ, ਆ ਭੱਲੇ ਸੁੱਕਣੇ ਪਏ ਨਾ ਉਦੋਂ ਦੇ, ਹੁਣ ਰੌਲਾ ਪਾਈ ਜਾਂਦੇ।
ਹੈਂ?
ਮੈਂ ਕਿਹਾ ਮੇਰੇ ਕੋ ਨਹੀਂ ਅਜੇ ਬਣਦੇ ਭੱਲੇ, ਮੇਰਾ ਨਹੀਂ ਜੀ ਕਰਦਾ ਬਣਾਉਣ ਨੂੰ, ਹਨਾ।
ਲੂਣ ਕਿੰਨਾ ਪਾਤਾ?
ਉਹ ਭੱਲਿਆਂ ਦਾ ਕੂਚਾ
ਕੋਈ ਗੱਲ
ਉਹ ਕਹਿੰਦੀ ਲੂਣ ਕਿੰਨਾ ਵਾ।
ਲੱਗਣਾ ਹੁਣ। ਆ ਹੋ ਗਿਆ ਨਾ ਲੂਣ ਜ਼ਿਆਦਾ,
ਦੇਖ ਲਾ, ਕਦੀ ਕਿਸੇ ਚੀਜ਼ ਨੂੰ ਚੰਗੀ ਨਹੀਂ ਕਿਹਾ ਇਹਨੇ।
ਡੱਕਰੇ ਤਾਂ ਦੂਜੇ ਹੁੰਦੇ ਉਹ
ਲੂਣ ਤੇਜ਼ ਹੋ ਗਿਆ ਹੁਣ, ਆ ਫੜੋ ਤੁਸੀਂ ਵੀ।
ਹਾਂ, ਲੂਣ ਤੇਜ਼ ਹੋ ਗਿਆ
ਖਾ ਲਓ।
ਤੇ ਇੱਕ ਅੱਧੀ ਹੋਰ ਵਿੱਚ ਪਾ ਦਿੰਦੇ।
ਤੇ ਹੁਣ ਫਿਰ ਠੀਕ ਹੈ, ਨਹੀਂ ਤੇ ਸ਼ੱਕਰਕੰਦੀਆਂ ਕਿੱਦਾਂ ਖਾਈ ਜਾਂਦੀ ਆ।
ਤੂੰ ਉਹ ਥੋੜਾ ਦੇਖਣਾ ਇਹਨੇ, ਉਹ ਤੇ ਮੇਰੇ ਵਾਸਤੇ ਪੁਆੜੇ।
ਤੇਰੇ ਵਾਸਤੇ ਕਾਹਦੇ ਪਾੜੇ ਆ ਹੈਂ?
ਮੇਰੇ ਕੋਲ ਇੰਨੇ ਹੁਕਮ ਨਹੀਂ ਚੱਲੇ ਜਾਂਦੇ। ਅੱਛਾ, ਅ- ਪਹਿਲਾਂ ਸਵੇਰੇ ਚਾਹ ਨਾਲ ਬਿਸਕੁਟ, ਨਾਲੇ ਲੰਗਰ, ਫੇਰ ਚਾਹ ਤੇ ਆਹ ਨਾਲੇ ਸ਼ੱਕਰਕੰਦੀਆਂ ਕਿਉਂ ਨਹੀਂ ਆਈਆਂ ਅਜੇ ਤੱਕ?
ਨਾ ਮੈਂ ਮੈਂ ਕਿ ਇੱਥੇ ਖਾ
ਇਹ ਕੀ ਦਸ ਵੀ ਨਹੀਂ ਵੱਜੇ।
ਇਹ ਪਤਾ ਕੀ ਗੱਲ ਆ,
ਹੈਂ,
ਨਹੀਂ, ਰੋਟੀ ਤਾਂ ਖਾਣੀ ਆ ਹੁਣ, ਚਾਹ ਤਾਂ ਰੋਟੀ ਖਾਣੀ ਆ।
ਤੁਸੀਂ ਨਾ ਇਹਨੂੰ ਸੌਸ ਵਗੈਰਾ ਨਾਲ ਲਾਉਂਦੇ ਨਾ ਜਿੱਦਾਂ ਭਈਏ ਲਾਉਂਦੇ ਆ।
ਹੋਰ ਮੈਂ ਪੌੜੇ ਕੀ ਦੱਸ ਦੇ ਦੇ, ਮੈਂ ਤੇਰੀ ਜਲੇਬੀਆਂ ਕਿ ਨਹੀਂ ਕਿਹਾ?
ਆਹ ਖਾ ਲਈਆਂ ਤੇ ਜਲੇਬੀਆਂ ਤਾਂ ਕਦੀ ਖਾਧੀਆਂ ਹੀ ਨਹੀਂ ਹਨਾ।
ਜਲੇਬੀਆਂ ਤੇਰੀਆਂ ਖਾਵਾਂਗੇ
ਨਹੀਂ,
ਜਲੇਬੀਆਂ ਤਾਂ ਕਦੀ, ਜਿਹਦੇ
ਹੁਣ।
ਫਿਰ ਮੈਂ ਕੀ
ਕੋਲ ਤਾਂ ਜਲੇਬੀਆਂ ਲਿਆਉਣਾ, ਪਹਿਲਾਂ ਤਾਂ ਉੱਦਾਂ ਖਾਣੀਆਂ, ਫਿਰ ਕਹਿਣਾ ਦੁੱਧ ਚ ਡੁਬੋ ਕੇ ਦੇ।
ਹੂੰ, ਬੜਾ ਅੱਛਾ ਦੁੱਧ 'ਚ ਵੀ ਅਸਲ ਅਸਲ 'ਚ ਲਾਉਂਦੀ ਸਵਾਦ ਉਹ ਪੂਰੇ।
ਇੰਨੀ ਮੇਰੀ ਜਾਨ ਖਾਂਦੀ ਆ ਤੁਸੀਂ ਕੀ ਮੈਂ ਤੁਹਾਨੂੰ ਦੱਸਾਂ। ਬਸ
ਅਸਲ 'ਚ
ਕੋਈ ਨਹੀਂ ਯਾਰ, ਲਵਾ ਲੈਂਦੇ ਸਵਾਦ
ਫੇਰ
ਇਹ ਅਸਲ
ਨਾਲ।
ਫੇਰ
'ਚ ਅਸਲ 'ਚ ਗਿੱਜੀ ਆ ਆਪਣੇ
ਤੇਰੀ ਜਾਨ ਜਿਹੜੀ ਹੈ ਨਾ, ਜਾਨ ਤੇਰੀ ਬਹੁਤ ਫਸੀ ਮੇਰੀ ਵੱਲੋਂ ਹੈਂ, ਤੇਰੀ ਜਾਨ ਜਿਹੜੀ ਫਸੀ ਆ।
ਫਸੀ ਆ ਹੁਣ ਕੋਠੇ ਤੇ ਕਿੰਨੀ ਵਾਰ ਸਵੇਰ ਦੀ ਚੜੀ ਆ।
ਹੂੰ।
ਬੀਬੀ ਤੇਰਾ
ਆਹ ਵਿਚਾਰੀ ਕੋ ਨਹੀਂ ਚੜਿਆ ਜਾਂਦਾ ਇੰਨਾ ਯਾਰ, ਕੀ ਕਰੇ।
ਹੈਂ, ਮੈਂ ਵੀ ਤਾਂ ਹੁਣ ਸੱਤਰਾਂ
ਬੀਬੀ ਤੇਰਾ ਪਿਸਤੌਲ ਕਿੱਥੇ ਆ?
ਦੇਖ ਲਾ ਦੇਖ ਲਾ, ਇਹ ਗਰਮੀਆਂ 'ਚ ਕਹਿੰਦੀ ਸੀ ਹਾਏ ਪੌੜੀਆਂ ਕਿੱਦਾਂ ਚੜਾਂ ਕਰਾਂਗੀ, ਦੇਖ ਲਾ ਮਿੰਟ 'ਚ ਆ ਜਾਂਦੀ ਚੜ ਕੇ।
ਸਾਲਾਂ ਦੀ ਹੋਣ ਹੀ ਲੱਗੀ ਆ। ਦੇਖ ਲੈ, ਇਹਨੇ ਅਜੇ ਉੱਤੇ ਚੜ੍ਹਨਾ ਆ, ਦੇਖ
ਅਜੇ
ਬੀਬੀ ਗੱਲ ਸੁਣੋ,
ਸਹੀ।
ਉੱਪ- ਅਜੇ ਕੰਮ ਕਰਨਾ ਕਰਨਾ ਇਹਨੇ।
ਆਪਣੇ ਪੁੱਤ ਨੂੰ ਦੇਖਣ ਜਾਣਾ ਕਰਨਾ ਇਹਨੇ, ਉੱਤੋਂ ਦੀ ਵੇਖੀ ਸਹੀ।
ਆਹ ਪਿਸਤੌਲ ਕਿੱਥੇ ਬੀਬੀ ਤੇਰਾ?
ਬੀਬੀ ਤੇਰਾ ਪਿਸਤੌਲ ਕਿੱਥੇ ਆ? ਕਿੱਥੇ ਆ?
ਹਾਂ, ਪੁੱਤ ਨੂੰ ਬੜਾ ਦੇਖਣ ਜਾਂਦੀ, ਰੋਜ਼ ਜਾਂਦੀ ਆ।
ਤੇਨ
ਪਿਸਤੌਲ ਕਿੱਥੇ ਤੇਰਾ?
ਤੇ ਜਾ ਪੁੱਤ ਦੇਖਣਾ ਨੀ, ਕੋਠੇ ਚੜ੍ਹ ਕੇ
ਇੱਕ ਸੰਤਾਲੀ ਆ ਉਹ।
ਉਹ ਤਾਂ ਪੁੱਤ ਤੇਰੇ ਤੇ ਜਿੱਦਾਂ ਤੇਰੇ ਦੋ ਪੁੱਤ ਇੱਕੋ ਜਿਹੇ, ਮੈਨੂੰ ਵੀ ਇੱਕੋ ਜਿਹੇ।
ਦੇਖਣਾ ਹੁਣ। ਤੇ ਮੈਂ ਕਦੋਂ ਕਹਿੰਦੀ, ਮੈਂ ਕਹਿੰਦੀ ਜਾਇਆ ਕਰ ਬਈ, ਮੈਂ ਹੀ ਕਹਿ ਚੜ੍ਹ ਲੈਂਦੀ ਬੜਾ ਸੋਹਣਾ ਤੇ ਰੋਂਦੀ ਫੇਰ ਵੀ।
ਇਹ ਇਦਾਂ ਕਿਉਂ ਕਰਦੀ ਆ?
ਉਹ ਤਾਂ ਅੱਗੇ ਕਹਿੰਦਾ ਸੀ, ਕਹਿੰਦਾ ਪੌੜੀਆਂ ਚੜ੍ਹ ਕੇ ਏਡੀ ਦੂਰ ਜਾਣਾ ਤਾਂ ਇੱਥੇ ਧੁੱਪੇ ਆ ਜਾਇਆ ਕਰ।
ਆਹੋ, ਉਹ ਤਾਂ ਕਹਿੰਦੇ ਵੀ ਉੱਥੇ
ਨਾ ਮੇਰੇ ਕੋਲ ਨਹੀਂ ਆ ਹੁੰਦਾ,
ਐ
ਤੂੰ ਬਲੌਗ
ਕੋਈ ਨਹੀਂ ਕਹਿੰਦਾ। ਆ ਆ ਥੱਲੇ ਸੁੱਟੀ।
ਬੰਦੂਕ ਕਿੱਥੇ ਤੇਰੀ ਬੰਦੂਕ?
ਅੱਛਾ ਥੱਲੇ
ਥੱਲੇ ਕਿੱਦਾਂ ਸੁੱਟਤਾ ਹਥਿਆਰ ਆਪਣਾ ਤੂੰ ਅੱਜ?
ਹਥਿਆਰ ਆਪਣੇ ਕੋਲ ਰੱਖਣਾ ਚਾਹੀਦਾ ਹੈ।
ਲੈ ਲਾ ਅੱਜ ਉਹ ਫੋਨ ਆਇਆ ਤੁਹਾਡਾ ਥੱਲੇ। ਲਓ ਜੀ, ਇਹ ਸਾਡੇ ਪਿੰਡ ਦਾ ਆਲਾ ਦੁਆਲਾ ਤੇ ਉੱਪਰ ਮਹਿਫਲਾਂ ਲੱਗੀਆਂ ਪਈਆਂ।
ਡੈਡੀ ਦਾ ਆ।
ਸਿਆਲਾਂ ਦੇ ਵਿੱਚ ਜਿਹੜਾ ਨਾ ਨਜ਼ਾਰਾ ਹੀ ਵੱਖਰਾ ਆ।
ਲੈ ਫੜ, ਤੂੰ ਵੀ ਖਾ ਫਿਰ ਛਿੱਲਾਂ ਨਾਲ ਨਾਲ।
ਖਾਣ ਨੂੰ ਤਾਂ ਬਥੇਰਾ ਇਹ ਇਹ ਰੂਹ ਹੈ ਖਾਣ ਨੂੰ ਤਾਂ, ਭਾਵੇਂ ਮਾੜਾ ਹੈ ਚੰਗਾ, ਰੂਹ ਤਾਂ ਇੱਕੋ ਜਿਹੀ ਆ।
ਆਹ ਰੂਹ ਮੈਂ ਦੇਖੀ ਹੋਰ ਤਾਂ ਅਸੀਂ ਵੀ ਤਾਂ ਬਿਮਾਰ ਹੋਈਦਾ, ਅਸੀਂ ਤਾਂ ਖਾਈ ਦੀ ਨਹੀਂ ਦੂਜੀ ਚੀਜ਼ ਕੋਈ।
ਆ ਤੇਰੀ
ਆਹ
ਹਾਂ
ਤੇ ਤੇ ਦਿੱਤਾ ਕਿਉਂ ਹੈ, ਦਿੱਤਾ ਕਿਉਂ ਹੈ?
ਰੂਹ ਹੈ ਇਹ ਮੇਰੀ ਵਕਤ ਪਾਇਆ ਮੈਨੂੰ।
ਹੈਂ, ਆਪੇ ਦੇਖਦਾ, ਆਪੇ ਉਹਦਾ ਕਰ ਲਾ ਪੈਂਦੀ ਹੈ।
ਹੂੰ। ਮੇਰੀ ਜਾਨ ਛੁੱਟਦੀ ਨਾ ਆਂਦਿਆਂ ਦੇ ਹੈਂ, ਏਦਾਂ ਮੇਰੇ ਨਾਲ ਘੂਰ ਘੂਰ ਕੇ ਬਸ ਖਾ ਲਿਆ ਮੈਨੂੰ ਸਾਰੀ ਉਮਰ।
ਨਹੀਂ, ਆਪੇ ਆਪੇ ਦੇਤਾ ਖਾਣ ਨੂੰ ਤੇ ਆਪੇ ਹੁਣ ਉਹਦਾ ਲਾਪੇ ਕਰਨ।
ਵੀ
ਮੈਂ ਮਾਂ ਦੀ ਪਲੇਟ ਚੁੱਕ
ਤੇ ਮਾਰ ਮੇਰਾ ਕੀ ਵਿਗੜਨਾ ਹੈਂ?
ਵਿਗੜਦਾ ਨਹੀਂ ਤੇਰਾ, ਵਿਗੜਦਾ ਕਿਉਂ ਨਹੀਂ ਆ?
ਮੇਰਾ ਕੁਛ ਨਹੀਂ ਵਿਗੜਨਾ।
ਹੂੰ,
ਵੀ ਮੂੰਹ ਤੇ ਮਾਰੇ ਤੇ
ਕਿੱਦਾਂ ਮੇਰੇ ਤੇ
ਉਹੀ ਗੱਲ ਨਾ, ਨਾਲੇ ਦੇਤਾ ਤੇ ਨਾਲੇ ਹੁਣ
ਨਹੀਂ ਯਾਰ, ਦੇ ਕੇ ਨਾ ਸੁਣਾਇਆ ਕਰੋ ਉਹਨੂੰ, ਜੇ ਦੇ ਹੀ ਦਿੱਤਾ ਤੇ ਇਦਾਂ ਨਾ ਨਾ ਕਰਿਆ ਕਰੋ। ਹੈ ਤੇ ਭਾਵੇਂ ਭੁੱਖ।
ਤੇ ਖਾ ਕੇ ਉਹ ਬੰਦਾ ਕਹੇ ਮੈਂ ਖਾਂਦੀ ਨਹੀਂ ਕੁਛ।
ਕੀ ਖਾਣੀ ਆ?
ਜਾਂ ਤੇ ਖਾ ਲੈ ਤੇ ਫੇਰ ਫੇਰ ਮੇਰੇ ਨਾਲ ਲੜ ਲੈ। ਇੱਕ ਕੰਮ ਕਰੀਦਾ, ਨਾਲੇ ਮੂੰਹ ਮਾਰ ਮਾਰ ਕੇ ਤੇ ਨਾਲੇ ਲੜਾਈ ਲੜਾਈ ਨਹੀਂ ਛੱਡਣੀ।
ਹਾਂ ਯਾਰ, ਨਾ ਬੀਬੀ ਨੂੰ ਖਿਜਾਓ ਹੈ ਨਾ, ਉਹ ਉਹਦੀ ਦਵਾਈ ਅੱਗੇ ਉਹ ਠੀਕ ਹੈ ਨਹੀਂ ਆ ਸਿਰ ਦੀ।
ਉਹ ਇੰਨੀ ਵੱਡੀ ਬਿਮਾਰੀ ਇਹਨੂੰ ਲੱਗੀ ਕਿਤੇ।
ਤੁਸੀਂ ਤੁਸੀਂ ਪੁੱਠੀਆਂ ਗੱਲਾਂ ਕਰਦੇ, ਮੈਂ ਤਾਂ ਪੁੱਛਣਾ
ਅੱਗੇ ਉਹਦਾ ਰੇਸ਼ਾ ਆਇਆ ਬਾਹਰ, ਨਾ ਤੰਗ ਕਰੋ ਉਹਨੂੰ।
ਖਸਮਾਂ ਨੂੰ ਖਾਣਾ ਖਾਣ ਲੱਗਿਆ ਵੀ ਰੇਸ਼ਾ ਕੁੱਚਾ ਲੱਗਣਾ ਕਿਤੇ, ਰੋਟੀ ਨੂੰ ਵੀ ਨਹੀਂ ਖਾਣ ਦੇਣੀ।
ਕੀ ਬੰਦਾ ਕਿੱਥੇ ਚੱਲ ਜਾ
ਸਿਆਣਾ ਬੰਦਾ ਸੌ ਗੱਲ ਸੋਚ ਕੇ ਘਰ ਸਮਝਣਾ। ਮੈਂ ਤਾਂ ਕਹਿੰਦੀ ਮੈਨੂੰ ਮੈਂ ਕਿੱਥੋਂ ਇਹੋ ਜਿਹੀ ਸਿਆਣੀ ਕਿਤੇ ਮੇਰੇ ਵਾਸਤੇ ਰੱਖੀ ਹੈ ਰੱਬ ਨੇ।
ਉਹ ਇਹਦੇ ਨਿਆ।
ਤੈਨੂੰ ਕੀ ਕਿਹਾ ਮੈਂ, ਕੀ ਕਿਹਾ ਤੈਨੂੰ ਮੈਂ? ਹੈਂ,
ਹਰ ਵੇਲੇ ਰੋਟੀ ਖਾਓ, ਜਦੋਂ ਉਹਦੇ ਕੰਜਰਖਾਨਾ ਉਹਦੇ ਜਾ ਕੇ ਖੰਘਣ ਲੱਗ ਪੈਣਾ,
ਹਾਂ,
ਤੇ ਤੈਨੂੰ ਨਾ ਜਿਹੜਾ ਤੈਨੂੰ ਖੰਘ ਆਉਂਦੀ, ਛਿੱਕਾਂ ਮਾਰਦੀ ਕਿ ਕਿੰਨੀਆਂ ਕਿੰਨੀਆਂ ਤੇ ਜਿਹੜੇ ਛਿੱਕਾਂ ਮਾਰਦੀ ਕਿੰਨੀਆਂ ਜ਼ੋਰ ਜ਼ੋਰ ਨਾਲ,
ਅੱਗੇ ਪਿੱਛੇ ਨਹੀਂ। ਮੈਂ ਦੇਖ ਲੈਂਦੀ ਵੀ ਕੋਈ ਰੋਟੀ ਖਾਂਦਾ ਤੇ ਉਹੋ ਜਿਹੀ ਗੱਲ ਨਹੀਂ ਕਰੀਦੀ ਉਹਲੇ।
ਸਵੇਰੇ ਮਾਰਨ ਦੀ ਸੀ ਬੀਬੀ ਸਵੇਰੇ।
ਸਾਰੇ ਪਿੰਡ ਦੇ ਵਿੱਚ ਸੁਣਦੇ ਆ ਛਿੱਕਾਂ ਤੇਰੀਆਂ।
ਮੈਂ ਮੈਂ ਰੌਲਾ ਥੋੜਾ ਪਾਉਂਦੀ ਇੰਨਾ ਵੀ ਹਾਏ ਮੈਨੂੰ ਆਹ ਹੋ ਗਈਆਂ, ਛਿੱਕਾਂ ਆ ਗਈਆਂ।
ਬੀ- ਬੀਬੀ ਕਿੱਦਾਂ ਮਾਰਦੀ ਛਿੱਕਾਂ ਇਹ?
ਮੈਂ ਨੀ ਏਦਾਂ ਰੌਲਾ ਪਾਇਆ ਕਦੀ।
ਸਵੇਰੇ ਅੱਠ ਨੌ ਛਿੱਕਾਂ ਮਾਰੀਆਂ।
ਹਾਂ, ਸਾਰੇ ਪਿੰਡ 'ਚ ਸੁਣਦੀ ਆ।
ਮੈਂ ਖੱਪ ਥੋੜੀ ਪਾਉਂਦੀ ਆ।
ਮੈਂ ਕਿੰਨੇ ਕੁ ਖਾ ਪਾਉਣੀ ਆ?
ਬੀਬੀ ਨੂੰ ਚੁੱਪ ਕਰਾ ਲਾ।
ਮੈਂ ਚੰਗੀ ਤਰ੍ਹਾਂ ਲੱਗੀ ਨਹੀਂ ਤਾਂ।
ਬੀ- ਬੀਬੀ ਇਹ ਤੇ ਤੈਨੂੰ ਤੂੰ ਨਹੀਂ ਚੰਗੀ ਲੱਗੀ ਇਹਨੂੰ ਹੈ।
ਨੀ ਆ ਜਾ। ਬਾਊ ਆਇਆ।
ਲਓ ਜੀ, ਬੰਦੇ ਹੌਲੀ ਹੌਲੀ।
ਪਲੇਟ ਫੜਾ।
ਦੀ ਮੈਂ ਤਾਂ ਵੀ ਨਹੀਂ ਹੁਣ ਮੈਂ ਆਖਿਆ ਤੇ ਚਾਰ ਕਰਕੇ ਤੁਹਾਡੇ ਖਾਧੀ, ਮੈਂ ਆਖਿਆ ਇਹ ਵੀ ਰੇਸ਼ਾ।
ਆ ਦੇਖਿਆ ਕਾਕੇ, ਆਪੇ ਬਣਵਾ ਲੀਆਂ ਤੂੰ, ਹੁਣ ਕਹਿ ਤਾ ਤੇਰੇ ਕਰਕੇ ਖਾਧੀਆਂ ਮੈਂ। ਕਿੱਥੇ ਜਾਈਏ ਅਸੀਂ? ਇਹ ਬੁੱਢੀ ਤੇ ਰੱਬਾ ਰੱਬ ਹੀ ਪਨਾਹ ਕਿੱਥੇ।
ਓਏ ਬੁੱਢੀ ਦਾ ਇੰਤਜ਼ਾਮ ਕਰੋ, ਕੋਈ ਗੋਲੀ ਲਿਆ ਕੇ ਦਵੋ। ਉਹ ਉਹਨੇ ਖਾਣੇ
ਓ ਮਾਈ ਗॉड, ਆਹ ਬੰਦਾ ਸਾਡਾ ਆ ਗਿਆ ਪੱਕਾ ਹੀ, ਹੁਣ ਨੂੰ ਮਿਲ ਤੇ ਜਾਂਦਾ ਨਾ।
ਸਾਰੇ ਖਾਣ ਵਾਲੇ ਆ ਗਏ, ਖਾਣੇ ਵਾਲੇ ਆ।
ਚੱਲ ਇਹ ਤੇ ਹੈਗਾ ਦਹੀਂ ਬਾਰੀ ਦਿਨ ਹੀ ਆ ਜਾਂਦਾ ਆ। ਹੈ ਬਾਬੂ ਜੀ ਕਿੱਦਾਂ?
ਮੈਂ ਤੂੰ ਯਾਰ
ਵਧੀਆ ਵਧੀਆ ਭਾਜੀ।
ਮੈਂ ਜੇ ਸੋਚਣ ਹੀ ਦਿਆ ਸੀ, ਮੈਂ ਕਿਹਾ ਇਹਨੇ ਆ ਜਾਣਾ ਇੱਕ ਦੋ
ਆ ਸ਼ਕਰਗੰਦੀਆਂ
ਤੂੰ ਦੇਖਿਆ
ਦਿਨ ਤੱਕ।
ਤੇਰੇ ਲਈ ਤਿਆਰ ਹੈ ਗਰਮ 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 ਸ਼ਕਰਗੰਦੀਆਂ।
ਕਿੱਥੇ ਰਹਿਣਾ, ਕਿੱਥੇ ਰਹਿਣਾ,
ਸ਼ਕਰਕੰਦੀ ਖਾ
ਨਹੀਂ ਨਹੀਂ
ਤੇ ਚਟਨੀ ਅਜੇ ਬਣਾਉਣੀ ਸੀ, ਬੇਬੇ ਕਾਹਲੀ ਪੈ ਗਈ, ਮੈਨੂੰ ਏਦਾਂ ਹੀ ਦੇ।
ਬੀਬੀ।
ਬੀਬੀ, ਮੈਂ ਇੱਥੇ ਮਿਲਣ ਨਹੀਂ ਆਇਆ, ਮੈਂ
ਬੀਬੀ ਜਾਣ ਲੱਗੇ ਮਿਲ ਕੇ ਵੀ ਨਹੀਂ ਜਾਂਦਾ।
ਕਿੱਥੇ ਕਿੱਥੇ ਗਿਆ ਸੀ ਤੂੰ?
ਮਿਲ ਗਏ।
ਕਿੱਥੇ ਗਿਆ ਉਹ ਦੱਸ।
ਮੈਂ ਇੱਥੇ ਹੀ, ਮੈਂ ਕਿਤੇ ਵੀ ਨਹੀਂ, ਮੈਂ ਇੱਥੇ।
ਅੱਛਾ, ਦਿੱਲੀ ਜਾਂਦਾ। ਹਾਂ,
ਹਾਂ
ਇਹਨੂੰ ਵੀ ਲੈ ਜਾ ਕਰ ਯਾਰ, ਇਹਨੂੰ ਘੁਮਾ ਫਿਰਾ ਲੈ ਕਰ ਰਾਤ ਨੂੰ ਤੇ ਨੇ।
ਤੇ ਭਰਾਵਾ ਲੈ ਜਾਓ ਇਹਨੂੰ ਕਿਤੇ ਚੱਲ।
ਲੈ ਜਾਓ ਇਹਨੂੰ ਯਾਰ ਕਿਤੇ।
ਮੈਂ ਘੁੰਮ ਲਿਆ ਬਥੇਰਾ।
ਉਧਰੋਂ ਭੂਆ ਨੇ ਕੱਢਿਆ ਮਾਹੀ ਕਿਤੇ, ਕਹਿੰਦੀ ਮੈਨੂੰ ਸੱਚ ਫੋਨ ਆਇਆ, ਫੋਨ ਆਇਆ, ਕਹਿੰਦੀ ਕੁਲਦੀਪ ਤੂੰ ਮ- ਬੀਬੀ ਨੂੰ ਕਿਉਂ ਦੱਸਤਾ, ਇਹਨੇ ਤੇ ਮੈਨੂੰ ਨੀ ਛੱਡਣਾ ਹੁਣ ਪਈ ਇਹ ਭੂਆ ਨੇ ਕੱਢੀ ਐ ਇੱਥੋਂ ਫੋਨ ਕਰਕੇ।
ਹੂੰ, ਦੇਖ ਦੇਖ ਇਹ, ਹੂੰ, ਦੇਖ
ਹੈਂ,
ਆ ਵੇਖ ਲਾ
ਦੇਖੀ,
ਦੇਖ ਲੈ ਮੈਂ ਕੀ ਕਰਾਂ, ਮੈਂ ਕਿਹਾ ਭੈਣ ਮੇਰੇ ਕੋਲ ਦੱਸ ਹੋ ਗਿਆ, ਮੈਂ ਕੀ ਕਰਾਂ? ਕਹਿੰਦੀ ਇਹਨੇ ਮੇਰੀ ਜਾਨ ਨੀ ਛੱਡਣੀ ਹੁਣ।
ਦੇਖ ਦੇਖ ਦੇਖੀ।
ਨਹੀਂ ਬੀਬੀ, ਭੱਲੋ ਵਾਲਾ ਤੇ ਤੇਰਾ ਚਾਅ ਬਹੁਤ ਕਰਦੇ, ਤੂੰ ਜਾ ਉੱਥੇ ਰਹਿ ਮਹੀਨਾ।
ਇਹ ਝੂਠ ਬੋਲਦੀ ਸਾਰਾ ਹੀ।
ਉਹ ਕੋਈ ਨੀ ਚਾਚੂ ਕਰਦਾ ਹੁਣ ਕਾਕੇ, ਰਹਿਣ ਦੇ ਗੱਲਾਂ ਇਹ।
ਸਾਰੇ ਸਾਰੇ ਚਾਅ ਕਰਦੇ ਮੇਰੇ ਦੋਹਤੇ ਬੜੇ ਚੰਗੇ, ਦੋਹਤ ਨੂੰਹਾਂ ਬੜੀਆਂ ਚੰਗੇ, ਬਹੁਤ ਚੰਗੇ।
ਬਾਊ ਕਿੱਦਾਂ ਹੋਏ?
ਭੱਲੋ ਵਾਲਾ ਤੇ ਚੇਤੇ ਕਰਦੇ ਬੀਬੀ ਨੂੰ ਹਜੇ ਵੀ।
ਉਹ ਨੌਸ਼ਹਿਰੇ ਵਾਲੇ ਮਾੜੇ ਆ, ਬਾਕੀ ਤੇ ਸਾਰੇ ਚੰਗੇ।
ਹੋਰ ਹੋਰ ਬਥੇਰੇ ਕਰਦੇ, ਮੈਂ ਜਾਣ ਜੋਗੀ ਤਾਂ ਕੀ ਕਰਾਂ ਮੈਂ? ਤੇ ਕਿਹਦਾ
ਆ ਖਾ ਕਾਕੇ ਤੂੰ ਵੀ ਸ਼ਕਰ
ਮੈਂ ਛੱਡ ਆਵਾਂ, ਇੰਨਾ ਕੁ ਕੰਮ ਕਰਾਂ, ਛੱਡ ਆਵਾਂ।
ਆਪਣੇ ਪੇਕਿਆਂ ਦੇ ਕੋਲ ਕਿਹਦਾ ਨਹੀਂ ਜੀ ਕਰਦਾ ਜੋ
ਦਸੀ
ਆ ਸ਼ਕਰਕੰਦੀ ਫੜ ਕਾਕੇ,
ਮੈਂ ਨਹੀਂ, ਮੈਂ ਹੁਣ ਠੰਡਾ ਪੀ ਕੇ ਆਇਆ।
ਖਾਲਾ ਯਾਰ, ਵਧੀਆ ਚੀਜ਼ ਆ, ਗੁੱਡ
ਗਰਮ ਗਰਮ ਹੈ।
ਥੋੜੀ ਖਾ ਲਾ ਹੋ, ਖਾ ਲਾ
ਚੀਜ਼ ਆ ਯਾਰ। ਹੁਣ ਯਾਰ ਇਹ ਸਾਡੇ ਕੋਠੇ ਤੇ
ਹੈਂ, ਆ ਫਰਮਾਇਸ਼ਾਂ ਪੂਰੀਆਂ ਦੀਆਂ ਕਰਦੀਆਂ, ਸ਼ਕਰਕੰਦੀਆਂ ਆਂਦੀਆਂ ਹੁਣ ਭੱਲਿਆਂ ਦੀ ਫਰਮਾਇਸ਼ ਮੇਰੇ ਕੱਲ ਦੀ ਪਰਸੋਂ ਦੀ। ਮੈਂ ਕਿਹਾ ਇਹ ਖੰਘ ਹੁੰਦੀ ਨਾ ਖਾ, ਇਹਨੇ ਜਾਣੀ ਜਾਨ ਹੀ ਲੈਣੀ ਕੀਤੀ ਇਹ ਮੇਰੀ।
ਭਲੇ ਖਾਣ ਨੂੰ। ਕਿਉਂ ਕੁਲਦੀਪ, ਕਿਉਂ ਇੰਨਾ ਇੰਨਾ ਨਾ ਥੋੜਾ ਬਹੁਤਾ ਬੋਲੇ, ਝੂਠ ਬਹੁਤਾ ਨਾ ਬੋਲਿਆ ਕਰ।
ਨਹੀਂ ਭੱਲਿਆਂ ਨੂੰ ਕਿਹਾ ਸੀ ਕਿ ਨਹੀਂ ਆ ਦਾਲ ਖਰਾਬ ਹੋ ਚਲੀ ਐ, ਇਹਨੂੰ ਸੁੱਕਣੇ ਪਾ ਲਾ, ਇਹਨੂੰ ਬਣਾ ਲਾ।
ਨਾ ਯਾਰ ਮੇਰੀ ਬੀਬੀ ਨੂੰ ਤੰਗ ਕਰ
ਮੈਂ ਤਾਂ ਅੱਗੇ ਨਹੀਂ ਠੀਕ, ਮੈਂ ਨਾਸ਼ਤਾ ਨਾਸ਼ਤਾ ਨਾਸ਼ਤਾ
ਯਾਰ, ਇਹ ਨ- ਨਹੀਂ ਠੀਕ, ਨਹਾ ਕੇ ਆ ਗਈ।
ਕੀ ਹੋਇਆ? ਚੰਗੀਆਂ ਭਲੀਆਂ ਰੋਟੀਆਂ ਖਾ ਲੀਆਂ ਬਰਫੀਆਂ ਹੈਂ, ਨਾ ਆ ਕੇ ਆ ਗਈ ਤੇ ਫਿਰ ਠੀਕ ਕਿਉਂ ਨਹੀਂ?
ਮੈਂ ਸੁਆਹ ਖਾਣੀ ਹੋਰ ਸੁਆਹ ਫੱਕਾ ਤੇ ਰੋਟੀਆਂ ਦੋ ਫੁਲਕੇ ਖਾਣੇ ਨਹੀਂ।
ਕੀ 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 ਬਿਮਾਰੀ ਬਿਮਾਰੀ ਕੀ ਕਿਹੜੀ ਕਿਹੜੀ ਬਿਮਾਰੀ ਲੱਗ ਗਈ ਤੇ ਠੀਕ ਹੈ ਨੀ ਜਿਹੜੀ?
ਦੇ ਲਾ ਲੋਕੀ ਡੀਐਮਸੀਆਂ ਵਿੱਚ ਦਾਖਲ ਆ, ਤਾਂ ਵੀ ਕਹਿੰਦੇ ਮਹਾਰਾਜ ਤੇਰਾ ਸ਼ੁਕਰ ਆ, ਪਰ ਇਹ ਨਹੀਂ।
ਕੋਈ ਬਿਮਾਰੀ ਨਹੀਂ ਮੈਨੂੰ। ਮੇਰਾ ਮੈਨੂੰ ਮੇਰਾ ਸਿਰ ਨਾ ਮੇਰਾ ਸਿਰ ਨਾ ਖਾਓ, ਮੈਨੂੰ ਕੋਈ ਬਿਮਾਰੀ ਨਹੀਂ।
ਇਹਨੇ ਅੱਜ ਤੱਕ ਨਹੀਂ ਕਿਹਾ ਮੈਂ ਠੀਕ ਆ। ਮੈਂ ਸਿਰ ਖਾਣਾ, ਮੈਂ ਨਹੀਂ ਸੁਣਨਾ ਹਰ ਵੇਲੇ ਬਾਰ-ਬਾਰ ਬਿਮਾਰ ਮੈਂ ਬੜੀ।
ਮੇਰਾ ਹਾਲ ਚਾਲ ਤੇ ਪੁੱਛੇ ਬੀਬੀ, ਮੇਰਾ ਹਾਲ ਚਾਲ ਤੇ ਪੁੱਛੇ, ਕਿੱਦਾਂ ਕਿੱਦਾਂ, ਠੀਕ ਹੈ ਕਿ ਨਹੀਂ?
ਉਹ ਉਹਦਾ ਤੇ ਹਾਲ ਪੁੱਛ ਲੈਣ ਉਹਨੂੰ।
ਨਹੀਂ, ਮੈਂ ਤਾਂ ਪੁੱਛਣ ਤਾਂ ਨਹੀਂ ਵੀ ਤੂੰ ਕਿੱਥੇ ਰਿਹਾ। ਮੈਂ ਤਾਂ ਮੈਂ ਉਦਣ ਤਾਂ ਮਿਲਿਆ।
ਨਹੀਂ, ਮੈਂ ਚੱਲ ਗਿਆ ਸੀਗਾ, ਮੈਂ ਕੱਲ ਫੇਰ ਆਇਆ ਰਾਤੀ।
ਕੱਲ੍ਹ ਆਇਆ?
ਕੱਲ ਨਹੀਂ,
ਅੱਛਾ।
ਕੱਲ ਆਇਆ ਬੀਬੀ ਸ਼ਾਮੀ, ਸ਼ਾਮੀ ਆਇਆ ਨਾ ਕੱਲ।
ਨਹੀਂ, ਪਰਸੋਂ ਸ਼ਾਮੀ ਆਇਆ ਸੀ।
ਗੁਰਮੀਤ ਠੀਕ ਠਾਕ ਆ?
ਮੈਂ ਮੈਂ ਸੋਚਣ ਡਿਆ ਸੀ, ਮੈਂ ਕਿਹਾ ਇਹਨੇ ਆਉਣਾ ਸ਼ਨੀ ਐਤਵਾਰ ਆਊਗਾ ਪੱਕਾ।
ਉਹਨੂੰ ਵੀ ਨਾਲ ਲੈ ਆਉਂਦਾ।
ਮੈਂ ਸਾਲਾ
ਮੈਂ ਗੁਰਮੀਤ ਨੂੰ ਵੀ ਨਾਲ ਲੈ ਆਉਂਦਾ ਹਾਂ।
ਉਹ ਘਰ ਕੰਮ ਕਾਰ ਕਹਿੰਦੇ ਕਰਨਾ।
ਅੱਛਾ, ਘਰ ਕੀ ਕੰਮ ਕਰਦੀ ਆ?
ਉਹ ਤੇਰੇ ਕੋ ਆ ਕੇ ਵੀ ਚੁਗਲੀਆਂ ਸੁਣਨੀਆਂ ਉਹਨੇ, ਕੀ ਕਰਨਾ ਆ ਕੇ?
ਆ ਨਾ ਨਾ, ਆ ਆ ਆ
ਹੈਂ?
ਅਮਰਤ,
ਹਾਂਜੀ
ਨਹੀਂ ਕਰ।
ਇਹਦਾ ਕੋਲ ਇਲਾਜ ਬੇਬੇ ਦਾ ਕਰ ਲੈ, ਇਹਨੂੰ ਲੈ ਸਮਝਾ ਤੇ ਮੈਨੂੰ ਬਾਰ-ਬਾਰ ਪਰੇਸ਼ਾਨ ਨਹੀਂ ਕਰਨਾ, ਮੈਂ ਬਿਮਾਰ ਆ, ਦਵਾਈ ਦੇਈ ਜਾਂਦੇ ਆ ਅਸੀਂ।
ਕੀ ਬਿਮਾਰੀ ਹੈ ਤੈਨੂੰ?
ਚੰਗੀ ਭਲੀ ਠੀਕ ਆ।
ਕੀ ਬਿਮਾਰੀ ਚੰਗੀ ਭਲੀ ਆ, ਆ ਘੋੜੇ ਵਰਗੀ ਆ।
ਮੈਂ ਤੇ ਚੰਗੀ ਆ, ਮੈਂ ਤੇ ਕਹਿੰਦੀ ਚੰਗੀ ਆ, ਮੈਂ ਤੇ
ਹਾਂ
ਬੀਬੀ
ਚੰਗੀ ਆ, ਮੈਂ ਮਰੂ ਮਰੂ ਨਹੀਂ ਕਰਦੀ, ਮੈਂ ਬਿਮਾਰ ਵਾਂ ਤਾਂ ਵੀ ਨਹੀਂ ਕਹਿੰਦੀ ਬਿਮਾਰ ਆ।
ਨਾ ਆ ਲੈ ਕੇ ਸ਼ਹਿਰ ਤੇ ਅਗਲੇ ਦਿਨ ਤੁਰ ਪੈਂਦਾ, ਮੈਨੂੰ ਕਿੱਦਾਂ ਫੜਦੇ ਆ? ਹੈਂ?
ਪਰਸੋਂ ਮਿਲੇ ਸੱਚ ਸਰਕਾਰੀ ਹਸਪੀਟਲ ਚਾਰ ਪੰਜ ਦਿਨ ਪਹਿਲਾਂ।
ਮੈਂ ਕਿਹਾ ਜਾਂਦੇ ਐ ਕਰਦੀ ਨਹੀਂ ਕਿ ਹਾਏ ਕਰਦੀ ਦੌੜ ਜਾਂਦੇ ਲੈ ਕੇ।
ਬੀਬੀ ਬੀਬੀ ਬੁੱਢੇ ਵੜ ਤੋਂ ਦਵਾਈ ਲੈ ਕੇ ਦਿੱਤੀ ਤੈਨੂੰ।
ਆਹੋ, ਉਹ ਹੁਣ ਹੁਣ ਬੀਬੀ ਸਿੰਘ, ਹੁਣ ਬੀਬੀ ਸਿੰਘ ਬਦਲਿਆ।
ਤੂੰ ਦੇਖਿਆ ਬੁੱਢੇ ਵੜ ਕਦੀ? ਵਾਹ, ਮੈਂ ਬੁੱਢੇ ਵੜ ਗਿਆ ਪਿਛਲੀ ਵਾਰ।
ਬੀਬੀ ਡਾ ਬੀਬੀ ਡਾਕਟਰ ਹੀ ਨਹੀਂ ਪਸੰਦ ਆਉਂਦੇ।
ਆਹੋ,
ਮੈਨੂੰ ਤੇ ਹੁਣ ਤਾਂ ਖੜਦੇ ਆ ਨਾ, ਇਹਨਾਂ ਨੂੰ ਪਤਾ ਵੀ ਰੋਟੀ ਨਹੀਂ ਪੱਕੀ ਮਿਲਣੀ
ਸ਼ਾਬਾਸ਼ ਸ਼ਾਬਾਸ਼।
ਲੈ,
ਹੈ, ਤਾਂ ਖੜਦੇ
ਦੱਸ ਰੋਟੀ ਨਹੀਂ, ਰੋਟੀਆਂ ਵਾਲੀ ਲਾਈ ਆ।
ਰੋਟੀਆਂ ਪਕਾਉਣੀਆਂ ਨਹੀਂ, ਰੋਟੀਆਂ ਤਾਂ
ਉਦਾਂ ਨਾ ਖੜੇ ਕੋਈ ਵੀ ਮੈਨੂੰ।
ਬੀਬੀ ਹੁਣ ਕਹਿੰਦੀ ਅੱਜ ਸਵੇਰੇ ਕਹਿੰਦੀ ਮੈਨੂੰ ਜੀਪੀ ਸਿੰਘ ਵੀ ਨਹੀਂ ਚੰਗਾ ਲੱਗਾ। ਕੀ ਬੰਦਾ ਉਹ
ਆ ਦੇ ਉਹ ਵੀ ਨਹੀਂ ਚੰਗਾ ਲੱਗਾ। ਚੱਲ ਫੇਰ ਸਭ ਫੇਲ ਕੀਤੇ।
ਨਹੀਂ, ਬੜੇ ਸਿਆਣੇ ਡਾਕਟਰ, ਡਾਕਟਰ ਸਾਰੇ ਸਿਆਣੇ ਆ, ਡਾਕਟਰ ਕੋਈ ਫੇਲ ਨਹੀਂ ਹੈਗਾ।
ਸਭ ਫੇਲ ਆ।
ਨਹੀਂ ਨਹੀਂ, ਬੀਬੀ ਜਿੰਨੇ ਕਾ ਜਿੰਨਾ ਕੋਲ ਸਿਆਣਾ ਤੂੰ ਫੇਲ ਕਰ ਦਿੱਤਾ ਉਹ ਵੀ।
ਮੈਂ ਨਹੀਂ ਕਰਦੀ, ਬਹੁਤ ਸਿਆਣੇ ਡਾਕਟਰ ਆ।
ਸਾਰੀ ਦੁਨੀਆ ਬੀਪੀ ਸਿੰਘ ਬੀਪੀ ਸਿੰਘ ਕਰਦੀ।
ਉੱਥੇ ਦੂਰ ਪੈਂਦੇ ਸੀ ਦੂਜਾ ਡਾਕਟਰ, ਫਿਰ ਮੈਂ ਜੀਪੀ ਸਿੰਘ ਕੋਲ ਗਈ,
ਨਹੀਂ, ਡਾਕਟਰ ਕਸ਼ਮੀਰਾ ਰਹਿ ਗਿਆ ਹੁਣ ਪੁਲ ਦੇ ਥੱਲੇ, ਉਹਦੇ ਕੋਲ ਚੱਲੀਏ ਹੁਣ ਬਸ, ਉਹ ਵੀ ਇੱਕ ਰਹਿ ਗਿਆ।
ਡਾਕਟਰ ਡਾਕਟਰ ਕਸ਼ਮੀਰ।
ਉਹ ਹੁਣ ਭੱਠੀ ਆ ਕਸ਼ਮੀਰਾ ਡਾਕਟਰ, ਉਹਦੇ ਕੋਲ ਜਾਈ ਹੁਣ, ਉਹਦੇ ਕੋਲ ਉਹਦੇ ਕੋਲ ਜਾਈ।
ਹਾਂ,
ਉੱਥੋਂ ਵੀ ਗਈ ਸੀ ਮੈਂ।
ਬੀਬੀ ਇਹ ਠੀਕ ਹੋ ਸਕਦੀ, ਤੂੰ ਦੱਸ ਦੇ।
ਮੈਂ ਔਖਾ
ਦੱਸ ਤਾਂ ਬੀਬੀ, ਦੱਸ ਬੀਬੀ, ਬੋਲ।
ਵੇ ਕਾਕੇ, ਮੈਂ ਠੀਕ ਹੋਵਾਂ ਨਾ ਹੋਵਾਂ, ਮੈਂ ਏਦਾਂ ਨਹੀਂ
ਇਹ ਨਹੀਂ,
ਨਹੀਂ, ਬੀਬੀ ਦਾ ਸੁਣਨਾ
ਬੋਲਣਾ ਘਰੇ।
ਇਹਨੇ ਸਭ ਡਾਕਟਰ ਫੇਲ ਕਰ ਦਿੱਤੇ, ਸਭ ਦੁਨੀਆ ਦੇ ਡਾਕਟਰ ਜਿੰਨੇ ਸਭ ਫੇਲ ਕਰ ਦਿੱਤੇ। ਇਹ ਦੁੱਖ
ਹੈ।
ਉਹ ਮੈਂ ਕਿਹਾ
ਸਾਨੂੰ ਥੋੜੀ ਜਾਂਦਾ ਹੁੰਦਾ।
ਹਾਂ
ਸੁਖਮਨੀ ਸਾਹਿਬ ਉਹ ਰੇਡੀਓ ਤੋਂ ਲਾ ਲਿਆ ਕਰੋ।
ਹਾਂ, ਤੁਸੀਂ ਬਾਹਰ ਉੱਤੇ ਆ ਜਾਓ, ਥੱਲੇ ਕੀ ਕਰੀ ਜਾਂਦੇ ਆ?
ਬੀਬੀ ਪਿਆਰ ਨਾਲ ਆਵਾਜ਼ ਮਾਰਦਾ, ਕਹਿੰਦਾ ਗੱਲ ਸੁਣਿਓ ਕੁਲਦੀਪ ਜੀ।
ਆਹੋ, ਕੀਪਾ
ਟੀ ਵੀ ਦਾ ਬਟਨ ਆ ਕੇ ਉਹ ਕਰ ਦਿੰਦਾ ਬੰਦ।
ਕੀ ਕਹਿੰਦਾ? ਕੀ ਕਹਿੰਦਾ ਬੀਬੀ? ਕਿੱਦਾਂ ਡੈਡੀ ਆਵਾਜ਼ ਮਾਰਦਾ ਮੰਮੀ ਨੂੰ?
ਕੀਪਾ ਕਿੱਥੇ ਆ?
ਕੀਪਾ ਕੀਪਾ ਕਿ ਕੀਪਾ
ਆਹ ਤੇ ਠੀਕ ਆ, ਉਹ ਤੇ ਚੱਲ ਨਹੀਂ ਹੁੰਦਾ ਵੀ ਉਹ ਲਾਜ ਨਾਲ ਤੁਰ ਪੈਂਦਾ।
ਉਹ ਮੈਂ ਤਾਂ ਫੁੱਲ ਬੜੀ ਆ।
ਕੀਪਾ ਕਿੱਥੇ ਆ?
ਤੇ ਮਹਾਰਾਜ ਨਾ ਹੋਇਆ
ਆਉਂਦਾ ਪਹਿਲਾਂ ਇਹਦਾ ਪੁੱਛਦਾ, ਉਹਨੇ ਕਦੀ ਨਹੀਂ ਕਿਹਾ ਵੀ ਮੇਰੀ ਮਾਂ ਕਿੱਥੇ ਆ, ਕਹਿੰਦਾ ਕੁਲਦੀਪ ਕਿੱਥੇ ਆ।
ਕੀਪਾ ਤਾਂ ਕਦੀ ਨਹੀਂ ਕਿਹਾ, ਕੁਲਦੀਪ ਕਹਿੰਦੇ ਆ।
ਮੈਂ
ਸਾਰੀ ਉਮਰ ਮਾਂ ਮਾਂ ਅਜੇ ਵੀ ਨਹੀਂ ਜੀਣ ਦਿੰਦੀ ਉਹਨੂੰ।
ਆ ਨਹੀਂ, ਮਾਂ ਮਾਂ ਦਾ ਮਾਂ ਹੀ ਆ, ਮਾਂ ਭੁੱਲ ਜਾਂਦੀ ਆ।
ਨਾ
ਚਲੋ ਜੀ,
ਮਾਂ ਤੇ ਪੁਆੜੇ ਪਾਈ ਨਹੀਂ ਮੁੱਕਦੇ।
ਆ ਪਾੜੇ ਮਾਂ, ਤੁਮੇ ਮਾਂ ਹੈ ਕਿਸੇ ਦੀ?
ਨਾ
ਮੈਂ ਪੁਆੜੇ ਨਹੀਂ ਕਦੀ ਪਾਏ, ਮੈਂ ਆਪਣੇ ਪੁੱਤਾਂ ਨੂੰ ਝਿੜਕਦੀ ਆ, ਨੂੰਹਾਂ ਨੂੰ ਨੀ ਕਦੀ ਕੁਝ ਕਿਹਾ।
ਹਾਂ, ਏਦਾਂ ਹੀ ਹੈ ਤਾਂ। ਹਾਏ ਮੈਨੂੰ ਉੱਥੇ ਲੈ ਜਾਓ, ਹਾਏ ਮੈਨੂੰ ਉੱਥੇ ਲੈ ਜਾਓ, ਰੋਜ਼ ਤੁਰੇ ਰਹਿੰਦੇ ਲੈ ਕੇ। ਹੈਂ,
ਉਹ ਤੇ ਧੋਖਾ ਵੀ ਇਹਨੂੰ ਨਾ ਕਿਤੇ।
ਬੱਲੇ ਬੀਬੀ।
ਘਰ ਮਾਰ
ਹੁਣ ਹੁਣ ਤੇ ਇਹਦਾ ਬੰਦਾ ਲੈ ਕੇ ਜਾਂਦਾ, ਹੁਣ ਤਾਂ ਠੀਕ ਹੋ ਜਾਂਦਾ।
ਹੁਣ ਸਾਡੇ ਨਾਲ ਤੇ ਬਿਮਾਰ ਹੀ ਰਹਿੰਦੀ ਬੀਬੀ ਆ।
ਤੁਹਾਡੇ ਨਾਲ ਬਿਮਾਰੀ।
ਬੱਲੇ ਬੀਬੀ।
ਨਹੀਂ, ਫਿਰ ਆਇਆ ਬੁੱਢੇ ਵੜ ਗਏ
ਆ ਬੀਬੀ ਬੁੱਢੇ ਵਾੜ ਬਾਊ ਵੀ
ਉਹ
ਐਤਕੀ ਮੈਂ
ਨਾਲ ਗਿਆ ਸੀ।
ਬੁੱਢੇ ਵਾਲ ਵਾਲਾ ਵੀ ਫੇਲ ਕਰ ਦਿੱਤਾ।
ਬੁੱਢੇ ਬੁੱਢੇ
ਫੇਰ
ਉਹ ਫੇਲ ਹੈ, ਉਹ ਫੇਲ ਹੈ, ਉਹ ਫੇਲ ਹੈ, ਉਹ ਫੇਲ ਹੈ।
ਵਾੜ ਵਾਲਾ ਵੀ ਫੇਲ ਕਰਤਾ, ਉਹ ਵੀ ਫੇਲ ਹੋ ਗਿਆ ਡਾਕਟਰ ਹੈ। ਲਓ ਜੀ ਬੀਬੀ ਪਾਰੀ ਕਰ।
ਹਾਂ। ਉਹ ਪਾਰਾ ਚੜੇ ਆ ਉੱਥੇ। ਹਾਂ
ਬੀਬੀ ਹੁਣ ਆਪਾਂ ਵਲੌਗ ਦੀ ਕਰਨੀ ਸਮਾਪਤੀ।
ਬੀਬੀ ਪਹਿਲਾਂ ਬੀਬੀ
ਤੇ ਲਵ ਜੀ ਰੌਣਕਾਂ ਤੇਰੇ ਨਾਲ ਹੀ ਆ।
ਹਾਂ, ਅੱਛਾ ਅੱਛਾ। ਹਾਂ, ਨਾਲੇ ਆ ਮੇਰਾ ਬਾਹੂ ਵਿੱਚੇ ਉਦਾਂ ਉਦਾਂ ਹੋ ਜਾਂਦੇ, ਵਿੱਚੇ ਉਦਾਂ ਕੰਮ ਸਾਰੇ ਕੰਮ ਸਾਰੇ ਸਾਰੇ ਕੰਮ ਬਦਲ ਲੈਂਦੇ ਇਹ।
ਬਾਊ ਬਾਊ ਨਾਲ ਦੋ ਚਾਰ ਗੱਲਾਂ ਕਰ ਲਈਏ। ਇਹ ਮੇਰੇ ਭਰਾ ਹੈਗੇ ਆ ਪਿੰਡਾਂ ਵਾਲੇ, ਜਿਹੜੇ ਸਾਡੇ ਨਾਲ ਦਿਲਾਂ ਦੀਆਂ ਸਾਂਝਾਂ ਆ।
ਹੂੰ
ਇਹ ਬੰਦਾ ਹੁਣ ਆ ਗਿਆ ਬਾਹਰੋਂ ਪੱਕਾ ਤੇ ਹੁਣ ਦਿੱਲੀ ਚਲ ਗਿਆ ਆ।
ਚੱਲ ਗੱਡੀ ਤੇਰੀ ਠੀਕ ਠਾਕ ਚੱਲਦੀ ਆ?
ਹੁਣ ਹਫਤੇ ਬਾਅਦ ਗੇੜਾ ਮਾਰਦਾ ਆ ਤੇ ਸਾਨੂੰ ਮਿਲ ਲੈਂਦਾ ਆ।
ਚੱਲ ਵਧੀਆ।
ਅੱਜ ਪਰਸੋਂ ਦਾ ਆਇਆ ਆ ਤੇ ਅੱਜ ਘਰ ਆ ਗਿਆ ਆ।
ਕਿੰਨੀ ਕੁ ਦੂਰ ਆਏ?
ਮੈਂ ਤਾਂ ਹੀ ਨਹੀਂ ਹੋ ਗਿਆ ਹੁਣ ਹਫ਼ਤੇ ਬਾਅਦ।
ਨਹੀਂ ਦਹੀਂ ਕਿਤੇ ਨਹੀਂ ਆ ਜਾਂਦਾ ਬੀਬੀ ਹੁਣੇ।
ਚੱਲ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਬਹੁਤ ਸੋਹਣਾ ਬੀਬੀ, ਆਪਣੇ ਪਿੰਡ ਵਰਗੀ ਰੀਸ ਆ, ਮਿਲ ਲੈਂਦੇ ਨਾਲੇ। ਬਾਹਰ ਨਹੀਂ ਨਾ ਜਾਣਾ ਚਾਹੀਦਾ।
ਬਾਹਰ ਕੀ ਉੱਥੇ ਰੱਖਿਆ ਜਾਣਾ ਤਾਂ ਪੈਸੇ ਦੀ ਖਾਤਰ ਹੈ।
ਬਾਹਰ ਕੀ ਰੱਖ। ਹਾਂ
ਨਹੀਂ ਨਹੀਂ, ਇੱਥੇ ਵਧੀਆ ਬੀਬੀ।
ਹੋਰ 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 ਲੈਣਾ।
ਇੱਥੇ ਵਧੀਆ ਨਾ। ਲਓ ਜੀ, ਇਹ ਭਰਾ ਨੇ ਬਹੁਤ ਵਧੀਆ ਫੈਸਲਾ ਲਿਆ ਵੀ ਪੱਕਾ ਪਿੰਡ ਆ ਗਿਆ, ਆਪਣਾ ਕੰਮ ਕਰ ਦੇਖਿਆ
ਨਹੀਂ ਨਹੀਂ ਮੰਮੀ ਪਾਸ
ਉਹ ਵਾਹਿਗੁਰੂ,
ਇੱਥੇ ਵਧੀਆ ਸਗੋਂ। ਕਿਉਂ ਬਾਊ?
ਬਿਲਕੁਲ
ਬਹੁਤ ਵਧੀਆ।
ਤੇ ਬਾਕੀ
ਬਿਲਕੁਲ, ਇੱਥੇ ਨਹੀਂ ਆ ਰਹੇ ਯਾਰ ਆਪਣੇ ਕੰਮ ਦੇ।
ਨਾਲੇ ਆਪਾਂ ਟੱਬਰ ਕੋ ਆ ਜਾਣਾ।
ਟੱਬਰ ਕੋਲ ਜਿਹੜੇ ਦੋ ਰੋਟੀਆਂ ਆਪਣੇ ਟੱਬਰ 'ਚ ਖਾ ਲੈਣੀਆਂ, ਉਹਦੇ ਵਰਗੀ ਰੀਸ ਕੋਈ ਨਹੀਂ।
ਹਾਂ, ਦੋ ਦੋ ਤਿੰਨ ਦਿਨ ਰਹਿ ਜਾਣਾ ਹੁਣ
ਹੋਰ ਤਿੰਨ ਚਾਰ ਦਿਨ, ਤਿੰਨ ਚਾਰ ਦਿਨ
ਦਾ
ਅੱਛਾ ਚੱਲ,
ਬਾਅਦ।
ਬੀਬੀ ਤਿੰਨ ਚਾਰ ਦਿਨ ਵਧੀਆ ਸਗੋਂ।
ਵਧੀਆ ਵਧੀਆ ਵਧੀਆ।
ਤੇ ਹੁਣ ਬਾਏ ਬਾਏ ਕਰ ਦੇ, ਇਹਦੇ ਨਾਲ ਸਵੇਰੇ ਕਰਾਂਗੇ ਗੱਲ।
ਬਾਏ ਬਾਏ ਜੀ, ਬਾਏ ਬਾਏ। ਬਾਏ ਬਾਏ, ਸਵੇਰੇ ਕਰਾਂਗੇ ਗੱਲ।
ਹਾਂ,
ਹੁਣ ਬੜਾ ਸਾਡਾ ਕੰਮ ਭਖਿਆ।
ਔਖਾ ਕੰਮ ਹੁਣ ਤੇ ਰੋਟੀ ਵੀ ਬਣਾਉਣੀ ਫਿਰ।
ਰੋਟੀ ਖਾ ਲਈ ਆ ਹੁਣ,
ਰੋਟੀ ਖਾ ਲਈ, ਸਭ ਕੁਝ ਖਾ ਲਿਆ, ਹੁਣ ਬਹੁਤ ਭਖਿਆ ਸਾਡਾ ਕੰਮ।
ਹੁਣ ਠੀਕ ਹੋ ਗਈ ਮਿੰਟ 'ਚ ਹੀ ਹਨਾ, ਦੇਖ ਲਾ
ਆ ਦੇਖ ਲੈ, ਹੁਣ ਸਿਰ ਚ ਸੌਣਾ ਮੇਰੇ ਕੋਲ।
ਆਹ ਦੇਖ ਲੈ, ਦੇਖ ਲੈ,
ਮਿੰਟ 'ਚ ਠੀਕ ਹੋ ਗਈ।
ਆ ਹੁਣ
ਠੀਕ ਹੋ ਗਈ ਜੀ।
ਤੈਨੂੰ ਕਹਿੰਦੇ ਆ।
ਆਹੋ, ਉਹ ਦੱਸਿਆ ਮੈਂ ਠੀਕ ਹੋ ਗਈ।
ਹਾਂ, ਨਹੀਂ ਨਹੀਂ, ਤੇਲ ਲਾ ਮੇਰੀ ਬੀਬੀ ਦੇ।
ਆ ਹੁਣ ਸਿਰ ਚ ਸੌਣਾ ਮੇਰੇ ਕੋਲ, ਮੇਰੀ ਜੀਨ ਥੋੜਾ ਦੇਣਾ।
ਬੀਬੀ ਤੇਲ ਲਾਵੇ ਤੇਰੇ ਸਿਰ ਨੂੰ।
ਲਾਉਣਾ ਹੀ ਆ, ਹੁਣ ਕੀ ਕਰਨਾ।
ਹਾਂ, ਇਹ ਤਾਂ ਸਾਰੀ ਜ਼ਿੰਦਗੀ ਜੋ ਆਈ ਹੈ ਤੇਲ ਮੇਰਾ ਸਿਰ ਨੂੰ ਹੱਥ ਨਹੀਂ ਲਾਇਆ ਕਦੀ।
ਸੌਂਗਾ ਨਹੀਂ ਲਾਇਆ, ਅੱਜ ਲਾਊਗੀ ਫੇਰ। ਚੱਲ ਆ ਬਈ।
ਹਾਂ,
ਜਦੋਂ ਜਿਹੜੇ ਬੰਦੇ ਨੂੰ ਪਸੰਦ ਨਹੀਂ ਆਉਣਾ, ਮੇਰਾ ਤੇਲ ਨਹੀਂ ਚੰਗਾ ਲਾਇਆ, ਮੇਰੇ ਕੱਪੜੇ ਨਹੀਂ ਧੋਤੇ ਚੰਗੇ, ਤੇ ਬੈੱਡ ਤੇ ਪਈ ਤੇ ਕਿਹੜੀ ਮਾਂ ਸੰਭਾਲਣ ਡਈ ਸੀ ਆਣ ਕੇ?
ਦੇਖਿਆ
ਕੌਣ ਸੰਭਾਲਦੀ, ਕੌਣ ਤੇਲ ਲਾਉਂਦੀ ਸੀ, ਕੌਣ ਸਿਰ ਬਾਹੁੰਦਾ ਸੀ?
ਹਾਂ ਬੀਬੀ, ਤੂੰ ਤੂੰ ਵੀ ਤੂੰ ਵੀ ਤਾਰੀਫ ਕਰਦਿਆ ਕਰ ਕਿਤੇ।
ਤੇ ਉਹ ਉਹ ਤਾਂ ਹੁਣ ਫਿਰ ਸਾਹਮਣੇ ਹੀ ਪਈ ਸੀ।
ਤੇ ਫੇਰ ਕਹਿ ਦਿੱਤਾ ਨਾ ਵੀ ਜੂੰ ਆਈ ਤੇਲ ਲਾਇਆ ਨਹੀਂ।
ਹੁਣ ਮੈਂ ਹਮ,
ਚਲੋ ਬਾਏ ਬਾਏ।
ਨਹੀਂ ਹੈ ਬੀਬੀ, ਵੈਸੇ ਸੇਵਾ ਦਾ ਹੀ ਮੁੱਲ ਆ, ਕਿਤੇ ਨਿਗਾਹ ਮਾਰ ਕੇ
ਤੂੰ ਹੈ ਲਾਉਣਾ ਕਿ ਨਹੀਂ
ਸਹੀ ਗੱਲ
ਇੰਨੀ ਉਮਰ ਦੀ ਹੈ ਕੋਈ।
ਲਾਉਣਾ?
ਆ, ਬਾਊ ਨੂੰ ਪੁੱਛ ਲਾ, ਆ ਪੁੱਛ ਬਾਊ, ਦੱਸ ਯਾਰ।
ਨਹੀਂ,
ਹੈ ਤੇ ਵੈਸੇ ਸੇਵਾ ਦਾ ਹੀ ਮੁੱਲ ਆ ਜਿਹੜੀ ਹਜੇ ਤੱਕ ਬੈਠੀ ਆ।
ਸੇਵਾ, ਬਸ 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 ਸੇਵਾ।
ਕਿੱਧਰ ਤੇ ਧਿਆਨ ਮਾਰ ਕੇ ਬੁੱਢੀ ਲੱਭਦੀ ਹੈ ਤੇਰੀ ਉਮਰ।
ਕੋਈ ਬੁੱਢੀ ਵਾਕਈ ਇਹਦੇ ਨਾਲ ਦੀ ਹੈ ਨਹੀਂ, ਇਹ ਤੋਂ ਛੋਟੀਆਂ, ਇਹ ਸਭ ਤੋਂ
ਛੋਟੀਆਂ ਵੀ ਹਨ।
ਉਹ ਇਹਦੀਆਂ ਸਹੇਲੀਆਂ ਰੋਂਦੀਆਂ ਹੁੰਦੀਆਂ ਸੀ ਆਣ ਕੇ ਵੀ
ਵੱਡੀ ਆ।
ਉਹ ਮੇਰਾ ਇਲਾਜ ਕਰੋ ਕੋਈ
ਅਸੀਂ ਬੜੀਆਂ ਤੰਗ ਆ ਨੂੰਹਾਂ ਤੋਂ।
ਹੈਂ ਮਹਾਰਾਜ ਦਾ ਬੀ- ਬਾਊ ਦਾ ਮਤਲਬ ਕਹਿਣ ਦਾ ਕਿ ਮਹਾਰਾਜ ਦਾ ਸ਼ੁਕਰ ਕਰਿਆ ਕਰ ਕਿ
ਇਲਾਜ।
ਬੇਬੇ,
ਆਹੋ, ਮੈਨੂੰ ਭਾਵੇਂ ਤੰਗ ਵੀ ਕਰ, ਮੈਂ ਤਾਂ ਵੀ ਨਹੀਂ ਕਹਿਣਾ।
ਸੇਵਾ ਪਾਣੀ,
ਮੈਂ ਨਹੀਂ, ਮੈਂ ਘਰ ਦੀ ਗੱਲ ਨਹੀਂ ਕਦੀ ਬਾਹਰ ਕੱਢੀ
ਮਤਲਬ ਤੰਗ ਕਰਦੀਆਂ ਹੀ ਆ, ਉਹ ਤੰਗ ਕਰਦੀ ਆ।
ਮਤਲਬ ਤੰਗ ਕਰਦੇ ਤੈਨੂੰ ਆਪਾਂ।
ਇਹ ਕਿਸੇ ਨੂੰ। ਮੈਂ ਕਦੀ ਕਿ ਨਹੀਂ, ਨਹੀਂ ਤੰਗ ਹੋਏ ਚਾਹੇ ਨਾ ਹੋਵੇ, ਪਰ ਮੈਂ ਘਰ ਦੀ ਗੱਲ ਨਹੀਂ ਕਦੀ ਕੀਤੀ।
ਚੱਲ ਵਧੀਆ ਗੱਲ ਆ। ਸੋ ਹਾਏ ਹਾਏ ਸਿਫਤ
ਮੈਂ ਕਹਿੰਦੀ ਮੇਰਾ ਟੱਬਰ ਬਹੁਤ ਚੰਗਾ, ਬਹੁਤ ਚੰਗਾ, ਸਿਫਤ ਹੀ ਕਰਦੀ ਹਾਂ। ਤੁਸੀਂ ਮ- ਤੁਸੀਂ ਮੰਨੋ ਚਾਹੇ ਨਾ ਮੰਨੋ।
ਆ ਸੋਹਣੇ ਮਜ਼ਾਕ ਕਰਦੇ।
ਇਹਨਾਂ ਦਾ
ਆਏ ਹਾਏ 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 ਬੁੱਗੀ ਮੇਰੀ ਕਲਾਸ਼ੀਏ, ਮੇਰੀ ਕਲਾਸ਼ੀਏ ਪਾਰੀ ਕਰ ਦੇ ਵੇਖ।
ਹਾਂ ਹਾਂ, ਉਹ ਲੈ ਬਾ
ਬਾਏ ਬਾਏ ਕਰੀਏ ਫਿਰ। ਆ ਤੇਰੇ ਸਦਕੇ। ਓਕੇ ਜੀ, ਮਿਲਦੇ ਨਵੇਂ ਵਲੌਗ ਦੇ ਵਿੱਚ।
ਹਾਂ,
ਸੋ ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ। ਓਕੇ, ਲਵ you.
ਨਹੀਂ ਤਾਂ ਬੋਲ ਕੇ ਨਹੀਂ ਦੱਸਣੇ।
ਬੋਲ ਕੇ ਦੱਸ ਦਿੰਨੇ ਆ।